ਕਿ ਇੱਕ ਤਸਵੀਰ ਅਸੀਂ ਕੱਲ ਮਜੀਠਾ ਥਾਣੇ ਵੀ ਵੇਖੀ ਸੀ, ਜਿੱਥੇ ਰੋਡ ਸੀ, ਸੜਕ ਦਾ ਇੱਕ ਪੂਰਾ ਪਾਸਾ ਦੋਨੋਂ ਪਾਸੇ ਬੈਰੀਕੇਡਿੰਗ ਲਗਾ ਕੇ ਥਾਣੇ ਦੀ ਜਿੰਨੀ ਹੱਦ ਸੀ ਦੋਵਾਂ ਪਾਸੇ ਟ੍ਰੈਫਿਕ ਬਿਲਕੁਲ ਤਰ੍ਹਾਂ ਬਲੌਕ ਕਰ ਦਿੱਤਾ ਗਿਆ ਸੀ, ਆਮ ਲੋਕਾਂ ਦੀ ਆਵਾਜਾਈ ਬੰਦ ਕਰ ਦਿੱਤੀ ਗਈ ਸੀ। ਉਹੋ ਜਿਹੀ ਤਸਵੀਰ ਅੱਜ, ਜਾਂ ਇਹ ਕਹਿ ਲਈਏ ਕਿ ਉਦੋਂ ਵੀ ਜ਼ਿਆਦਾ ਸਿਕਿਉਰਿਟੀ ਜਿਹੜੀ ਹੈ ਅੱਜ ਨਜ਼ਰ ਆਈ ਕਚਹਿਰੀ ਦੇ ਅੰਦਰ। ਆਹ ਤਸਵੀਰ ਹੈ ਜੁਡੀਸ਼ੀਅਲ ਕੋਰਟ ਕੰਪਲੈਕਸ ਤਰਨਤਾਰਨ ਦੀ। ਫਿਲਹਾਲ ਹਲੇ ਵੀ ਤੁਸੀਂ ਦੇਖ ਸਕਦੇ ਹੋ ਕੰਪਲੈਕਸ ਦੀ ਐਂਟਰੈਂਸ, ਜਿਹੜੀ ਮੇਨ ਗੇਟ ਤੋਂ ਅੰਦਰ ਆਉਣ ਤੋਂ ਬਾਅਦ ਜਦੋਂ ਅਸੀਂ ਕੋਰਟ ਕੰਪਲੈਕਸ ਦੇ ਅੰਦਰ ਆ ਪੌੜੀਆਂ ਚੜ੍ਹ ਕੇ ਜਾਣਾ ਤੇ ਇੱਥੇ ਬਾਹਰ ਇਸ ਵੇਲੇ ਇੱਕ ਦਰਜਨ ਤੋਂ ਵੱਧ ਪੁਲਿਸ ਵਹੀਕਲਸ ਖੜੇ ਹੋਏ ਨਜ਼ਰ ਆ ਰਹੇ ਨੇ, ਜਿਸ ਦਾ ਇੱਕੋ ਇੱਕ ਮੰਤਵ ਸੀ ਕਿ ਜਦੋਂ ਕੰਚਨਪ੍ਰੀਤ ਨੂੰ ਲਿਆਂਦਾ ਜਾਵੇ ਤਾਂ ਉਸ ਦੀ ਕੋਈ ਮੀਡੀਆ ਕਰਮੀ ਤਸਵੀਰ ਨਾ ਲੈ ਸਕੇ, ਉਹ ਉਹ ਮੀਡੀਆ ਦੇ ਨਾਲ ਗੱਲਬਾਤ ਨਾ ਕਰ ਸਕੇ। ਤੋ ਇਹ ਇੱਕ ਪੂਰੀ ਫੀਲਡਿੰਗ ਸੈੱਟ ਕੀਤੀ ਗਈ ਸੀ। ਗੱਡੀਆਂ ਦਾ ਪੂਰਾ ਕਾਫਲਾ ਅਲੱਗ-ਅਲੱਗ ਐਂਗਲ ਤੇ ਲਗਾਇਆ ਗਿਆ ਸੀ ਤਾਂ ਜੋ ਕਿਸੇ ਵੀ ਤਰੀਕੇ ਜਿਹੜੀ ਹੈ ਕੰਚਨਪ੍ਰੀਤ ਕਿਸੇ ਕੈਮਰੇ ਦੇ ਵਿੱਚ ਕੈਦ ਵੀ ਨਾ ਹੋ ਸਕੇ ਔਰ ਗੱਲਬਾਤ ਵੀ ਨਾ ਕਰ ਸਕੇ। ਇੱਕੋ ਦਮ ਤਿੰਨ ਚਾਰ ਗੱਡੀਆਂ ਦਾ ਕਾਫਲਾ ਆਂਦਾ ਪੁਲਿਸ ਦੀਆਂ ਔਰ ਮਹਿਲਾ ਮੁਲਾਜ਼ਮ ਜਿਹੜੀ ਹੈ ਉਹ ਆਪਣੇ ਘੇਰੇ ਦੇ ਵਿੱਚ ਇੱਕ ਔਰਤ ਨੂੰ ਲੈ ਕੇ ਨਿਕਲਦੀ ਹੈ।
ਜੀ
ਜ਼ਾਹਰ ਜਿਹੀ ਗੱਲ ਹੈ, ਹਰ ਮੀਡੀਆ ਕਰਮੀ ਨੂੰ, ਚਾਹੇ ਉਹ ਕਿਸੇ ਅਖਬਾਰ ਦਾ ਸੀ, ਚਾਹੇ ਕਿਸੇ ਟੀਵੀ ਚੈਨਲ ਦਾ ਸੀ, ਇਹੀ ਲੱਗਿਆ ਕਿ ਹੁਣ ਕੰਚਨਪ੍ਰੀਤ ਨੂੰ ਲਿਆਂਦਾ ਗਿਆ ਔਰ ਇੰਨੀ ਤੇਜ਼ੀ ਨਾਲ ਅੰਦਰ ਲਿਜਾਇਆ ਗਿਆ ਕਿ ਇੱਕ ਮਹਿਲਾ ਕਾਂਸਟੇਬਲ ਪੌੜੀਆਂ ਚੜ੍ਹਦੀ ਹੋਈ ਬੜੀ ਬੁਰੀ ਤਰ੍ਹਾਂ ਨਾਲ ਹੇਠਾਂ ਡਿੱਗੀ, ਉਸ ਨੂੰ ਵੀ ਉਠਾਇਆ ਗਿਆ ਔਰ ਅੰਦਰ ਲਿਜਾਇਆ ਗਿਆ।
ਹੂੰ ਹੂੰ
ਜ਼ਾਹਰ ਜਿਹੀ ਗੱਲ ਹੈ, ਵਕੀਲ ਸੀ ਗੌਰਵ ਵਲਟੋਹਾ ਸੀ, ਜਸਵਿੰਦਰ ਸਿੰਘ ਐਡਵੋਕੇਟ, ਤਾਂ ਦੋਨੋਂ ਵਕੀਲ ਜਿਹੜੇ ਕੰਚਨਪ੍ਰੀਤ ਦੇ ਇੱਥੇ ਮੌਜੂਦ ਸਨ, ਉਹਨਾਂ ਨੂੰ ਅੰਦਰ ਜਾਣ ਦਾ ਅਧਿਕਾਰ ਸੀ, ਉਹ ਵੀ ਨਾਲ ਗਏ।
ਹੂੰ
ਜਦੋਂ ਚੌਥੀ ਮੰਜ਼ਿਲ ਤੇ ਅਦਾਲਤ ਦੇ ਬਾਹਰ ਪਹੁੰਚੇ ਤਾਂ ਇੱਕੋ ਦਮ ਉਹ ਲੜਕੀ ਜਿਸ ਨੂੰ ਅਸੀਂ ਕੰਚਨਪ੍ਰੀਤ ਸਮਝ ਰਹੇ ਸੀ, ਉਸਨੇ ਆਪਣਾ ਜੋ ਚਿਹਰਾ ਢੱਕਿਆ ਸੀ ਉਹ ਬੇਨਕਾਬ ਹੋਈ। ਉਸਨੇ ਆਪਣਾ ਜੋ ਚਿਹਰੇ ਢਕੇ ਕੱਪੜੇ ਨਾਲ ਉਹ ਕੱਪੜਾ ਉਤਾਰਿਆ ਔਰ ਹੱਸਦੀ ਹੋਈ ਨਜ਼ਰ ਆਈ, ਉਹ ਬਾਕੀ ਮੁਲਾਜ਼ਮਾਂ ਦੇ ਨਾਲ ਮਜ਼ਾਕ ਉਡਾਉਂਦੀ ਹੋਈ ਨਜ਼ਰ ਆਈ ਮੀਡੀਆ ਦਾ, ਜੋ ਜਾਣਕਾਰੀ ਸਾਨੂੰ ਗੌਰਵ ਵਲਟੋਹਾ ਨੇ ਦਿੱਤੀ।
ਹੂੰ ਜੀ
ਔਰ ਉਸ ਤੋਂ ਬਾਅਦ ਜਦੋਂ ਗੌਰਵ ਵਲਟੋਹਾ ਦੇ ਅਨੁਸਾਰ ਉਹ ਅਦਾਲਤ ਪਰਿਸਰ ਦੇ ਅੰਦਰ ਦਾਖਲ ਹੋਏ, ਕੋਰਟ ਦੇ ਅੰਦਰ ਦਾਖਲ ਹੋਏ, ਤਾਂ ਉੱਥੇ ਤੇ ਕੰਚਨਪ੍ਰੀਤ ਪਹਿਲਾਂ ਤੋਂ ਮੌਜੂਦ ਸੀ, ਜਿਸ ਨੂੰ ਹੇਠਾਂ ਲਿਫਟ ਦੇ ਰਾਹੀਂ ਬੇਸਮੈਂਟ ਚੋਂ ਸਿੱਧਾ ਚੌਥੀ ਮੰਜ਼ਿਲ ਤੇ ਲਿਜਾਇਆ ਗਿਆ।
ਜੀ
ਤੋਂ ਇਹ ਆਪਣੇ ਆਪ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਵੀ ਕਿਹਾ, ਉਹ ਬਿਲਕੁਲ ਗੱਲ ਵਾਜਬ ਹੈ ਕਿ ਮੀਡੀਆ ਦੇ ਰਾਹੀਂ ਪੰਜਾਬ ਦੀ ਜਨਤਾ ਨੂੰ ਇਹ ਸਿੱਧੇ ਤੌਰ ਤੇ ਬੇਵਕੂਫ ਬਣਾਉਣ ਦੀ ਇੱਕ ਜਿਹੜੀ ਹੈ ਇਹ ਕੁਝ ਹੀ ਸਾਜ਼ਿਸ਼ ਰਚੀ ਗਈ ਸੀ, ਕਿਉਂਕਿ ਮੀਡੀਆ ਵਾਰ-ਵਾਰ ਸਭ ਅਸੀਂ ਸਭ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਅਸੀਂ ਵਾਰ-ਵਾਰ ਇਹ ਗੱਲ ਕਰ ਰਹੇ ਹਾਂ ਕਿ ਆਖਰਕਾਰ ਕੰਚਨ।
ਹੂੰ ਜੀ ਪਰ ਮਨਿੰਦਰ ਮਨਿੰਦਰ ਤੁਸੀਂ ਬਹੁਤ ਸਮਾਂ ਹੋ ਚੁੱਕਿਆ ਤੁਹਾਨੂੰ ਕਵਰੇਜ ਕਰਦੇ ਆ, ਤੁਸੀਂ ਬਹੁਤ ਮੁਲਜ਼ਮ ਵੇਖੇ ਹੋਣਗੇ ਅਦਾਲਤਾਂ ਦੇ ਵਿੱਚ ਜਾਂਦੇ, ਗੈਂਗਸਟਰ ਤੱਕ ਅਦਾਲਤਾਂ ਦੇ ਵਿੱਚ ਪੇਸ਼ ਕੀਤੇ ਜਾਂਦੇ ਨੇ ਜਿਨ੍ਹਾਂ ਦੇ ਉੱਤੇ ਕਈ ਕਈ ਕਤਲਾਂ ਦੇ ਕੇਸ ਹੁੰਦੇ ਨੇ, ਉਹਨਾਂ ਨੂੰ ਜਦੋਂ ਪੇਸ਼ ਕੀਤਾ ਜਾਂਦਾ। ਹੋਰ ਬਹੁਤ ਸਾਰੇ ਇੱਕ ਦੋ ਚੀਜ਼ਾਂ ਨੇ ਬਹੁਤ ਇੰਪੋਰਟੈਂਟ ਨੇ, ਉਹ ਦੋ ਚੀਜ਼ਾਂ। ਕੰਚਨਪ੍ਰੀਤ ਕੌਰ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਸੀ, ਪੁਲਿਸ ਦੀ ਸਖਤ ਨਫਰੀ, ਵੱਡਾ ਪਹਿਰਾ 'ਚ ਇੱਕ ਔਰਤ ਜਿਸ ਨੂੰ ਮੂੰਹ ਲਪੇਟਿਆ ਗਿਆ, ਉਸ ਨੂੰ ਇੱਕ ਪੂਰੇ ਤਾਮਝਾਮ ਦੇ ਵਿੱਚ, ਹਫੜਾ ਦਫੜੀ ਦੇ ਵਿੱਚ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਜਿਵੇਂ ਤੁਸੀਂ ਕਿਹਾ ਕਿ ਮੀਡੀਆ ਨੂੰ ਲੱਗਿਆ ਕਿ ਇਹੀ ਕੰਚਨਪ੍ਰੀਤ ਹੈ, ਤਾਂ ਇੱਕ ਕਿਸਮ ਦੇ ਨਾਲ ਇਹ ਇਹ ਡਰਾਮਾ ਕਿਸ ਦੇ ਲਈ? ਸਰਕਾਰ ਕੀ ਡਰਾਮਾ ਕਰਕੇ ਕੀ ਸੁਨੇਹਾ ਦੇਣਾ ਚਾਹੁੰਦੀ ਹੈ? ਦੂਜੀ ਗੱਲ ਕਿ ਇਹ ਕੋਰਟ ਦਾ ਅਪਮਾਨ ਨਹੀਂ?
ਕੀ ਇਹ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਜਾਂ ਪੰਜਾਬ ਦੇ ਲੋਕਾਂ ਦਾ ਅਪਮਾਨ ਨਹੀਂ? ਆਖਰ ਜੇ ਇਹ ਡਰਾਮਾ ਹੋਇਆ ਤਾਂ ਡਰ ਕਿਸ ਗੱਲ ਦਾ? ਜੇਕਰ ਕੰਚਨਪ੍ਰੀਤ ਮੀਡੀਆ ਦੇ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ ਤਾਂ ਫਿਰ ਡਰ ਕਿਸ ਗੱਲ ਦਾ?
ਆ ਬਿਲਕੁਲ ਅਮਨ, ਦੇਖੋ ਜੇ ਮੈਂ ਆਪਣੀ ਗੱਲ ਕਰਾਂ ਤੇ ਮੈਨੂੰ ਪੱਚੀ ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਫੀਲਡ ਦੇ ਵਿੱਚ ਬਤੌਰ ਪੱਤਰਕਾਰ ਜਿਹੜਾ ਕੰਮ ਕਰਦੇ ਹੋਏ, ਪਰ ਅਨੇਕਾਂ ਵਾਰ ਅਸੀਂ ਲਾਰੈਂਸ ਬਿਸ਼ਨੋਈ, ਜੱਗੂ ਭਗਵਾਨਪੁਰੀ ਵਰਗੇ ਅਨੇਕਾਂ ਗੈਂਗਸਟਰਸ ਨੂੰ, ਵੱਡੇ ਵੱਡੇ ਅੱਤਵਾਦੀਆਂ ਨੂੰ ਕਵਰ ਕੀਤਾ, ਜਿਨ੍ਹਾਂ ਦੀ ਅਦਾਲਤ ਦੇ ਵਿੱਚ ਪੇਸ਼ੀ ਹੋਈ।
ਜੀ ਹੂੰ
ਸਖਤ ਸੁਰੱਖਿਆ ਪ੍ਰਬੰਧ ਜ਼ਰੂਰ ਅਸੀਂ ਦੇਖੇ, ਵੱਡੀ ਗਿਣਤੀ ਵਿੱਚ ਪੁਲਿਸ ਬਲ ਤੈਨਾਤ ਹੁੰਦਾ ਵੀ ਦੇਖਿਆ, ਪਰ ਇਹ ਜੋ ਅੱਜ ਇੱਥੇ ਗੇਮ ਖੇਡੀ ਗਈ ਹੈ ਉਹ ਪਹਿਲੀ ਵਾਰ ਦੇਖੀ। ਮੀਡੀਆ ਦੀ ਨੂੰ ਇੱਕ ਤਰ੍ਹਾਂ ਦਾ ਮਜ਼ਾਕ ਉਡਾਇਆ ਗਿਆ, ਮੂਰਖ ਬਣਾਇਆ ਗਿਆ ਔਰ ਸਿੱਧੇ ਤੌਰ ਤੇ ਅਦਾਲਤ ਦੀ ਵੀ ਤੋਹੀਨ ਹੈ, ਕਿਉਂਕਿ ਅਦਾਲਤ ਤੱਕ ਉਹ ਪਹੁੰਚੀ ਹੈ ਲੜਕੀ ਜਿਸ ਨੂੰ ਕੰਚਨਪ੍ਰੀਤ ਬਣਾ ਕੇ ਪੇਸ਼ ਕੀਤਾ ਗਿਆ।
ਜੀ ਹੂੰ
ਸਾਡੇ ਨਾਲ ਕੰਚਨਪ੍ਰੀਤ ਦੇ ਪਰਿਵਾਰਕ ਮੈਂਬਰ ਵੀ ਮੌਜੂਦ ਹੈ, ਉਹਨਾਂ ਨੂੰ ਵੀ ਇਸ ਗੱਲ ਤੇ ਇਤਰਾਜ਼ ਹੈ ਕਿ ਆਖਰਕਾਰ ਕਿਉਂ ਇੱਕ ਆਮ ਘਰ ਦੀ ਧੀ ਨੂੰ ਗੈਂਗਸਟਰ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ, ਕਿਉਂ ਐਡੀ ਵੱਡੀ ਗਿਣਤੀ ਵਿੱਚ ਪੁਲਿਸ ਬਲ ਤੈਨਾਤ ਕੀਤਾ ਗਿਆ ਹੈ, ਕਿਉਂ ਸੁਰੱਖਿਆ ਦਾ ਐਡਾ ਘੇਰਾ ਜਿਹੜਾ ਜ਼ਬਰਦਸਤ ਬਣਾਇਆ ਗਿਆ ਹੈ, ਆਖਰਕਾਰ ਇਹ ਸਭ ਕਿਉਂ ਕਿਉਂ ਚਾਰ ਪਰਚੇ ਦਰਜ ਕਰਨ ਤੋਂ ਬਾਅਦ ਇੱਕ ਪਰਚਾ ਜਿਹੜਾ ਗਿਆਰਾਂ ਨਵੰਬਰ ਨੂੰ ਦਰਜ ਕੀਤਾ ਗਿਆ ਸੀ ਉਸ ਦੇ ਵਿੱਚ ਕੰਚਨਪ੍ਰੀਤ ਦਾ ਨਾਮ ਦਰਜ ਕੀਤਾ ਗਿਆ, ਆਖਰਕਾਰ ਕਿਉਂ ਜੋ ਧਾਰਾਵਾਂ ਗਿਆਰਾਂ ਨਵੰਬਰ ਨੂੰ ਲਗਾਈਆਂ ਗਈਆਂ ਸੀ ਜੋ ਬੇਲੇਬਲ ਸਨ, ਉਹਨਾਂ ਵਿੱਚ ਧਾਰਾ ਇੱਕ ਸੌ ਗਿਆਰਾਂ ਕਿਉਂ ਦਰਜ ਕੀਤੀ ਗਈ ਜੋ ਕਿ ਨੋਨ ਬੇਲੇਬਲ ਸੀ? ਸੁਰਜੀਤ ਭਾਜੀ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਨਾ ਅੱਜ ਇਹ ਫੀਲ ਕਰਨ ਦਿਆਂ ਵੀ ਜਿਵੇਂ ਇੱਕ ਇੱਕ ਸਾਊਥ ਕੋਰੀਆ ਦਾ ਇੱਕ ਦੇਸ਼ ਹੈਗਾ ਨਾਰਥ ਕੋਰੀਆ, ਕਿੰਗ ਜੋਂਗ ਉੱਥੋਂ ਦਾ ਤਾਨਾਸ਼ਾਹ। ਅੱਜ ਮੈਨੂੰ ਇਹ ਫੀਲ ਹੋਣ ਦਿਆ ਵੀ ਉਹ ਤਾਨਾਸ਼ਾਹ ਹੈ ਆਪਣੇ ਤੇ ਹੁਣ ਇਸ ਟਾਈਮ ਇਹ ਤਾਨਾਸ਼ਾਹੀ ਆ। ਮੈਨੂੰ ਇੱਕ ਗੱਲ ਦੱਸੋ, ਇੱਕ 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 ਲੜਕੀ ਨੂੰ ਆਪਣੀ ਮਾਤਾ ਦਾ, ਆਪਣੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਚਾਰ ਕਰਨਾ ਇੰਨਾ ਮਹਿੰਗਾ ਪੈ ਗਿਆ,
ਉਹ ਵੀ ਧਰਮੀ ਫੌਜੀ ਦੀ ਧੀ।
ਧਰਮੀ ਫੌਜੀ ਦੀ ਇੰਨੀ ਕੁਰਬਾਨੀ ਵਾਲਾ ਇੰਨਾ ਮਹਿੰਗਾ ਪੈ ਗਿਆ, ਇੰਨੀ ਉਹਨੂੰ ਹਰਾਸਮੈਂਟ ਕਰਨ ਦਾ ਆ, ਇੰਨਾ ਜਲੀਲ ਕਰਨ ਦਾ ਆ ਕਿ ਵੇਖੋ ਇਹ ਪੰਜ ਛੇ ਗੱਡੀਆਂ ਆਈਆਂ ਪੁਲਿਸ ਦੀਆਂ ਆਈਆਂ ਆਈਆਂ ਇੱਕ ਗੱਡੀ ਗਈ ਸਿੱਧੀ ਬੇਸਮੈਂਟ 'ਚ, ਇੰਨਾ ਓਹਲਾ ਕਰਤਾ ਆ। ਤੁਸੀਂ ਵੇਖ ਕੈਮਰਾ ਤੁਹਾਨੂੰ ਵੇਖਿਆ ਤੇ ਸਾਰੇ ਮੀਡੀਆ ਨੇ ਵੇਖੇ ਕਿ ਬੱਸਾਂ ਖਿਲਾਰਤੀਆਂ ਸਾਈਡ ਤੇ, ਉਧਰ ਖਿਲਾਰਤੀਆਂ, ਇੱਧਰ ਖਿਲਾਰਤੀਆਂ। ਕਿਉਂ ਵੀ ਜਿਹੜੀ ਉਹ ਗੱਡੀ ਆਉਣੀ ਆ ਸਿੱਧੀ ਬੇਸਮੈਂਟ 'ਚ ਸਿੱਧੀ ਸਿੱਧੀ ਜਾਵੇ। ਜਿਹੜੀ ਇਹ ਪੰਜ ਛੇ ਗੱਡੀਆਂ ਆਈਆਂ, ਇਹਨਾਂ ਲੇਡੀ ਕਾਂਸਟੇਬਲ ਨੂੰ ਕੀ ਕੀਤਾ, ਲੇਡੀ ਕਾਂਸਟੇਬਲ ਨੂੰ ਇੱਕ ਨੂੰ ਤਿਆਰ ਕੀਤਾ, ਉਹਨੂੰ ਪੂਰਾ ਉਹਦੇ ਹੱਥ ਕਵਰ ਕੀਤੇ, ਉਹਦਾ ਪੈਰ ਪੂਰ ਸਾਰੇ ਕਵਰ
ਪਰ ਸਵਾਲ ਇੱਥੇ ਹੀ ਕਿ ਆਖਰਕਾਰ ਇਹ ਇਹ ਡਰਾਮਾ ਕਿਉਂ ਕੀਤਾ ਗਿਆ?
ਕਿਉਂ ਕਰਨ ਦੇ, ਮੈਨੂੰ ਇਹ ਸਮਝ ਨਹੀਂ। ਹਰਾਸਮੈਂਟ ਇੰਨਾ ਕੰਚਨਪ੍ਰੀਤ ਕੋਈ ਟੈਰਰਿਸਟ ਫੜਿਆ, ਪਾਕਿਸਤਾਨ ਦਾ ਕੋਈ ਟੈਰਰਿਸਟ ਹੈ ਜਿਹੜਾ ਫੜਿਆ? ਇੰਡੀਆ ਦੀ ਨਾਗਰਿਕ ਆ, ਇਹ ਤੇ ਪੰਜਾਬ ਦੀ ਧੀ ਆ, ਧੀਆਂ ਭੈਣਾਂ ਦੀ ਰਾਖੀ ਕਰਨ ਵਾਲੇ ਅਸੀਂ ਕਿੱਥੋਂ ਤੱਕ ਅਬਦਾਲੀ ਤੱਕ ਕਿੱਥੋਂ ਤੱਕ ਜੰਗਾਂ ਲੜੀਆਂ, ਧੀਆਂ ਭੈਣਾਂ ਦੀ ਰਾਖੀ ਕਰਨ ਲਈ ਅਸੀਂ ਕੀ ਕੁਝ ਕੀਤਾ ਸਿੱਖ ਧਰਮ ਨੇ। ਇਹ ਸਿੱਖ ਧਰਮ ਦੀ ਇੰਨੀ ਇੰਨੀ ਆਹ ਆਹ ਕਰਤੂਤ ਕਰਨ ਦੇ ਆ।
ਐਡੀ ਸ਼ਰਮਨਾਕ ਯਾਰ, ਅਸੀਂ ਦੁਸ਼ਮਣ ਦੀ ਧੀ ਹੋਵੇ ਉਹਨੂੰ ਭੈਣ ਬਣਾ ਕੇ ਘਰੇ ਛੱਡ ਕੇ ਆਈਦਾ ਜੇ ਕਿਤੇ ਹੋਵੇ ਨਾ ਰਾਤ ਬਰਾਤੇ, ਤੇ ਯਾਰ ਇੰਨਾ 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 ਲੈਵਲ ਡਾਊਨ ਕਰਤਾ।
ਬਿਲਕੁਲ, ਇਹ ਸਵਾਲ ਅਮਨ ਹਰ ਕਿਸੇ ਦੇ ਮਨ 'ਚ ਹੈ ਕਿ ਪੰਜਾਬ ਦਾ ਇੱਕ ਵਿਰਸਾ ਹੈ, ਇੱਕ ਅਮੀਰ ਸੱਭਿਆਚਾਰ ਹੈ, ਇੱਕ ਪੁਰਾਤਨ ਰਵਾਇਤ ਵੀ ਹੈ ਕਿ ਚਾਹੇ ਸਿਆਸਤ ਦਾ ਮੈਦਾਨ ਹੋਵੇ, ਚਾਹੇ ਜੰਗ ਦਾ ਮੈਦਾਨ ਹੋਵੇ, ਚਾਹੇ ਕੋਈ ਨਿੱਜੀ ਰੰਜਿਸ਼ ਹੋਵੇ, ਧੀਆਂ ਭੈਣਾਂ ਨੂੰ ਸਾਂਝਾ ਮੰਨਿਆ ਜਾਂਦਾ ਹੈ ਔਰ ਕਿਸੇ ਵੀ ਤਰ੍ਹਾਂ ਦੀ ਲੜਾਈ ਤੋਂ ਪਾਸੇ ਰੱਖਿਆ ਜਾਂਦਾ ਹੈ।
ਜੀ, ਲਾਜ਼ਮੀ ਤੌਰ ਦੇ ਹੂੰ
ਇਹ ਵੀ ਸ਼ਾਇਦ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੋਊ ਕਿ ਅਕਾਲੀ ਉਮੀਦਵਾਰ ਦੀ ਧੀ ਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਪਰਚੇ ਦਰਜ ਕੀਤੇ ਗਏ।
ਹੂੰ
ਚੋਣ ਮੁਹਿੰਮ ਦੇ ਦੌਰਾਨ ਅਸੀਂ ਲਾਈਵ ਤਸਵੀਰਾਂ ਵੀ ਸਾਂਝੀਆਂ ਕੀਤੀਆਂ, ਜਦੋਂ ਰੈਕੀ ਰੇਕੀ ਕਰਦੇ ਹੋਏ ਸੀਆਈਏ ਦੇ ਦੋ ਮੁਲਾਜ਼ਮ ਫੜੇ ਗਏ, ਜਿਨ੍ਹਾਂ ਦੇ ਮੋਟਰਸਾਈਕਲ ਦੇ ਨੰਬਰ ਵੀ ਫੇਕ ਸੀ, ਜਿਨ੍ਹਾਂ ਕੋਲ I card ਵੀ ਨਹੀਂ ਸੀ, ਔਰ ਉਹ ਕਿੰਨੇ ਲੋਕਾਂ ਦੇ ਸਾਹਮਣੇ ਮੰਨੇ ਕਿ ਉਹਨਾਂ ਦੇ ਸੀਨੀਅਰ ਅਧਿਕਾਰੀ ਨੇ, ਉਹਨਾਂ ਦੇ ਸੀ ਇੰਸਪੈਕਟਰ ਨੇ ਸਾਡੀ ਡਿਊਟੀ ਲਗਾਈ ਹੈ ਕਿ ਹਰ ਵੇਲੇ ਕੰਚਨਪ੍ਰੀਤ ਦੇ ਮਗਰ ਰਹਿਣਾ ਹੈ।
ਜੀ ਜੀ ਜੀ
ਔਰ ਉਸ ਮਾਮਲੇ ਤੋਂ ਬਾਅਦ ਵੀ ਪਰਚਾ ਦਰਜ ਕੀਤਾ ਗਿਆ ਥਾਣਾ ਸਰਾਏ ਅਮਾਨਤ ਖਾਨ 'ਚ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣ ਦਾ।
ਹੂੰ ਹੂੰ
ਉਸੇ ਕੰਮ ਦੇ ਵਿੱਚ ਹੀ ਸ਼੍ਰੋਮਣੀ ਅਕਾਲੀ ਦਲ ਦੇ I T wing ਦੇ ਪ੍ਰਧਾਨ ਨਛੱਤਰ ਸਿੰਘ ਗਿੱਲ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਕੋਰਟ ਦੇ ਨੇ ਚੰਗੀ ਝਾੜ ਪਾਈ ਹੈ ਸੂਬਾ ਸਰਕਾਰ ਨੂੰ, ਐਡਵੋਕੇਟ ਜਨਰਲ ਨੂੰ, ਔਰ ਉਸ ਤੋਂ ਬਾਅਦ ਉਸ ਦੀ ਜਿਹੜੀ ਹੈ ਜ਼ਮਾਨਤ ਵੀ ਹੋਈ ਹੈ।
ਜੀ
ਪਰ ਹੁਣ ਫਿਰ ਉਹੋ ਜਿਹਾ ਹੀ ਮਾਮਲਾ ਨਜ਼ਰ ਆ ਰਿਹਾ ਹੈ ਕਿ ਇੱਕ ਪਰਚਾ ਗਿਆਰਾਂ ਨਵੰਬਰ ਨੂੰ ਦਰਜ ਕੀਤਾ ਗਿਆ ਅੰਮ੍ਰਿਤਪਾਲ ਬਾਠ ਅਤੇ ਦੋ ਅਣਪਛਾਤੇ ਦੇ ਖਿਲਾਫ। ਉੱਥੇ ਕਿਤੇ ਕਿਸੇ ਮਹਿਲਾ ਦਾ ਜ਼ਿਕਰ ਨਹੀਂ ਹੋਇਆ ਸੀ, ਪਰ ਹੁਣ ਜਦੋਂ ਅਦਾਲਤ ਨੇ ਇਹ ਕਹਿਤਾ ਜਿਹੜੇ ਚਾਰ ਮਾਮਲੇ ਦਰਜ ਹੈ, ਜਿਹੜੀ ਐਫ ਆਈ ਆਰ ਚਾਰ ਕੰਚਨਪ੍ਰੀਤ ਦੇ ਖਿਲਾਫ ਦਰਜ ਨੇ, ਉਹਨਾਂ 'ਚ ਗ੍ਰਿਫਤਾਰੀ ਦੇ ਲਈ ਇੱਕ ਹਫ਼ਤੇ ਦਾ ਨੋਟਿਸ ਦੇਣਾ ਪੈਣਾ ਹੈ।
ਹੂੰ
ਅਦਾਲਤ ਦੇ ਹੁਕਮ ਅਨੁਸਾਰ ਇੱਕ ਜ਼ਿੰਮੇਵਾਰ ਨਾਗਰਿਕ ਦਾ ਸਬੂਤ ਦਿੰਦਿਆਂ ਹੋਇਆਂ ਕੰਚਨਪ੍ਰੀਤ ਮਜੀਠਾ ਥਾਣੇ ਪਹੁੰਚੀ ਤਫਤੀਸ਼ ਦੇ ਵਿੱਚ ਸ਼ਾਮਲ ਹੋਣ ਦੇ ਲਈ, ਪਰ ਉੱਥੇ ਛੇ ਘੰਟੇ ਬਿਠਾਉਣ ਤੋਂ ਬਾਅਦ ਪੰਜਵੇਂ ਪਰਚੇ 'ਚ ਨਾਂ ਪਾ ਕੇ ਉਸ ਨੂੰ ਹਿਰਾਸਤ 'ਚ ਲਿਆ ਗਿਆ ਔਰ ਅੱਜ ਹੁਣ ਅਦਾਲਤ 'ਚ ਪੇਸ਼ ਕੀਤਾ ਗਿਆ। ਤਾਂ ਹੁਣੇ-ਹੁਣੇ ਅਰਸ਼ਦੀਪ ਸਿੰਘ ਕਲੇਰ, ਦਮਨਵੀਰ ਸਿੰਘ ਸੋਬਤੀ ਪਹੁੰਚੇ ਨੇ, ਜੋ ਕਿ ਵਕੀਲ ਜਿਹੜੇ ਚੰਡੀਗੜ੍ਹ ਤੋਂ ਇੱਥੇ ਪਹੁੰਚੇ ਨੇ, ਜੋ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਕੇਸ ਲੜਦੇ ਨੇ, ਹਾਈ ਕੋਰਟ ਦੇ ਬੜੇ ਸੀਨੀਅਰ ਵਕੀਲ ਨੇ। ਉਹਨਾਂ ਵੱਲੋਂ ਹੀ ਇੱਕ ਪਟੀਸ਼ਨ ਪਾਈ ਗਈ ਸੀ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਦਾ ਆਦੇਸ਼ ਸੀ ਕਿ ਉਹਨਾਂ ਦੇ ਇੱਥੇ ਪਹੁੰਚਣ ਤੋਂ ਬਾਅਦ ਹੀ ਜਿਹੜਾ ਜੋ ਕਿਉਂਕਿ ਜਿਹੜੀ ਝਬਾਲ ਪੁਲਿਸ ਉਹਨਾਂ ਵੱਲੋਂ ਰਿਮਾਂਡ ਦੀ ਮੰਗ ਕੀਤੀ ਗਈ ਸੀ, ਜਾਂ ਇਹ ਅੱਜ ਦੀ ਜਿਹੜੀ ਪੈਰਵੀ ਹੈ, ਜੋ ਅੱਜ ਦੀ ਅਦਾਲਤ ਦੀ ਕਾਰਵਾਈ ਹੈ, ਇਹਨਾਂ ਵਕੀਲਾਂ ਦੇ ਆਉਣ ਤੋਂ ਬਾਅਦ ਸ਼ੁਰੂ ਹੋਣੀ ਸੀ। ਹਾਲਾਂਕਿ ਇਹ ਵੀ ਹੁਣ ਜਾਣਕਾਰੀ ਮਿਲੀ ਹੈ ਕਿ ਪੰਜਾਬ ਦੇ ਐਡਵੋਕੇਟ ਜਨਰਲ ਵੱਲੋਂ ਵੀ ਦੋ ਸੀਨੀਅਰ ਸਰਕਾਰੀ ਵਕੀਲ ਚੰਡੀਗੜ੍ਹ ਤੋਂ ਰਵਾਨਾ ਕੀਤੇ ਗਏ ਨੇ, ਜੋ ਆ ਕੇ ਅੱਜ ਦੀ ਅਦਾਲਤ ਦੀ ਕਾਰਵਾਈ ਵਿੱਚ ਸ਼ਾਮਲ ਹੋ ਸਕਦੇ ਨੇ। ਪਰ ਮੈਂ ਫਿਰ ਤੋਂ ਸੁਰਜੀਤ ਚੀਮਾ ਦਾ ਰੁਖ ਕਰੂੰਗਾ, ਕਿਉਂਕਿ ਪਰਿਵਾਰ ਨੂੰ ਇਸ ਗੱਲ ਦਾ ਬੜਾ ਰੰਜ ਹੈ, ਬੜਾ ਦੁੱਖ ਹੈ ਕਿ ਆਖਰਕਾਰ ਕੰਚਨਪ੍ਰੀਤ ਨੂੰ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ ਹੈ।
ਵੇਖੋ ਜੀ, ਚਲੋ ਜੋ ਕੰਚਨ ਨੂੰ ਨਿਸ਼ਾਨਾ ਨਾ ਬਣਾਇਆ ਬਣਾਇਆ, ਹੁਣ ਵੇਖਿਓ ਅੱਜ ਮੈਂ ਬਾਈਟ ਦਿੱਤੀ ਹੈ ਨਾ, ਕੱਲ ਨੂੰ ਮੈਂ ਵੀ ਨਿਸ਼ਾਨਾ ਜੇ।
ਜਿਹੜਾ ਬੰਦਾ ਮੀਡੀਆ 'ਚ ਆ ਕੇ ਗੱਲ ਆਪਦੀ ਪੱਖ ਰੱਖਦਾ, ਪਾਰਟੀ ਦਾ ਪੱਖ ਰੱਖਦਾ, ਉਹੀ ਨਿਸ਼ਾਨਾ। ਜੇ ਬਿੰਦੇ ਭੁੱਚਰ ਨੇ ਕਿਹਾ ਵੀ ਅਸੀਂ ਤੈਨੂੰ ਵੋਟਾਂ ਨਹੀਂ ਪਾਉਣੀਆਂ, ਤੈਨੂੰ ਪੰਦਰਾਂ ਸਾਲ ਰੋਟੀਆਂ ਖਵਾਈਆਂ, ਹੁਣ ਨਹੀਂ ਆ ਅਸੀਂ, ਤੂੰ ਅਕਾਲੀ ਦਲ ਛੱਡਿਆ, ਅਸੀਂ ਨਹੀਂ ਤੈਨੂੰ ਛੱਡਿਆ। ਉੱਤੇ ਪਰਚਾ ਕਾਕਾ ਛਾਪਾ ਜੀ ਆ, ਉੱਤੇ ਪਰਚਾ ਸੋਨੂ ਬਰਾੜ ਆ, ਉੱਤੇ ਪਰਚਾ ਕੀ ਆ ਕੀ ਆ।
ਸੋਨੂ ਬਰਾੜ, ਉਹ ਇੱਕ ਵੱਡੀ ਲਿਸਟ ਹੈ ਅਮਨ, ਇੱਕ ਵੱਡੀ
ਜੀ
ਹੁਣ ਕੱਲ
ਲਿਸਟ ਹੈ।
ਜੀ
ਨੂੰ ਵੇਖਿਓ ਮੇਰੇ ਤੇ ਪਰਚਾ ਦਰਜ ਹੋਣਾ।
ਉਹ ਉਹ ਅਕਾਲੀ ਆਗੂ, ਸਰ, ਮੌਜੂਦਾ ਸਰਪੰਚ, ਸਾਬਕਾ ਸਰਪੰਚ, ਕੌਂਸਲਰ, ਜਿਨ੍ਹਾਂ ਨੇ ਚੋਣ ਮੁਹਿੰਮ ਦੇ ਵਿੱਚ ਡਟ ਕੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ, ਅਕਾਲੀ ਉਮੀਦਵਾਰ ਦੇ ਲਈ ਵੋਟਾਂ ਮੰਗੀਆਂ, ਉਹਨਾਂ ਨੂੰ ਪਹਿਲਾਂ ਡਰਾਉਣ ਧਮਕਾਉਣ ਦਾ ਯਤਨ ਕੀਤਾ ਗਿਆ। ਜੇਕਰ ਉਹ ਨਹੀਂ ਮੰਨੇ ਤਾਂ ਉਹਨਾਂ ਤੇ ਪਰਚੇ ਦਰਜ ਕੀਤੇ ਗਏ, ਉਹਨਾਂ ਨੂੰ ਲਾਲਚ ਵੀ ਦਿੱਤਾ ਗਿਆ, ਪਰ ਜੇ ਨਹੀਂ ਮੰਨੇ।
ਹੂੰ ਹੂੰ ਮਨਿੰਦਰ, ਇਹ ਇਹ ਦੋ ਚੀਜ਼ਾਂ ਇਹ ਇਹ ਚੀਜ਼ਾਂ ਤਾਂ ਪੰਜਾਬ ਦੇ ਲੋਕ ਵੀ ਦੇਖ ਰਹੇ ਨੇ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਅਕਾਲੀ ਦਲ ਜਿਵੇਂ ਉੱਭਰਿਆ, ਸਰਕਾਰੀ ਡੰਡੇ ਦੇ ਬਾਵਜੂਦ ਅਕਾਲੀ ਦਲ ਨੇ ਜਿਵੇਂ ਚੰਗਾ ਪ੍ਰਦਰਸ਼ਨ ਕਰਕੇ ਵਿਖਾਇਆ, ਕਿ ਲੱਗਦਾ ਹੈ ਕਿ ਇਹ ਬੌਖਲਾਹਟ ਦਾ ਨਤੀਜਾ ਹੈ। ਦੂਜੀ ਗੱਲ, Kanchanpreet Kaur ਦਾ ਜਦੋਂ ਅਸੀਂ ਜ਼ਿਕਰ ਕਰਦੇ ਹਾਂ, ਅਰਸ਼ਦੀਪ ਸਿੰਘ ਕਲੇਰ ਨੂੰ ਮੈਂ ਸੁਣ ਰਿਹਾ ਸੀ, ਉਹਨਾਂ ਨੇ ਜ਼ਿਕਰ ਕੀਤਾ ਕਿ ਕੋਈ ਪੁਰਾਣਾ ਪਰਚਾ ਨਹੀਂ, ਇਸ ਦੇ ਵਿੱਚ ਇਹ ਤਮਾਮ ਪਰਚੇ ਹੋਏ ਨੇ, ਯਾਨੀ ਬੈਕਗ੍ਰਾਉਂਡ ਨਹੀਂ, ਇਹ ਕਿਸੇ ਵੀ ਤਰੀਕੇ ਦੇ ਨਾਲ ਪੰਜਾਬ ਜਾਂ ਤਰਨਤਾਰਨ ਨੂੰ ਖਤਰਾ ਨਹੀਂ। ਤੀਜੀ ਗੱਲ ਕਿ ਕੰਚਨਪ੍ਰੀਤ ਦਾ ਇੱਕ ਜੋ ਅਹੁਦਾ ਰੁਤਬਾ ਉੱਠ ਰਿਹਾ ਸੀ ਤਰਨਤਾਰਨ ਦੇ ਵਿੱਚ, ਲੋਕ ਪਸੰਦ ਕਰ ਰਹੇ ਸਨ, ਕਿ ਉਸ ਨੂੰ ਲੈ ਕੇ ਵੀ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਜਿਸ ਤਰੀਕੇ ਦਾ ਅੱਜ ਦਾ ਪੂਰਾ ਡਰਾਮਾ ਰਿਹਾ ਪੁਲਿਸ ਦਾ, ਲਾਜ਼ਮੀ ਤੌਰ ਦੇ ਉੱਤੇ ਫਜ਼ੀਅਤ ਹੋਏਗੀ ਜਦੋਂ ਅਦਾਲਤ ਦੇ ਵਿੱਚ ਪੇਸ਼ੀ ਹੋਣੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਵੀ।
ਆ ਬਿਲਕੁਲ ਅਮਨ, ਦੇਖੋ, ਕੰਚਨਪ੍ਰੀਤ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ।
ਹੂੰ
ਇਹਨਾਂ ਚੋਣਾਂ ਤੋਂ ਪਹਿਲਾਂ, ਤਰਨਤਾਰਨ ਜਿਮਨੀ ਚੋਣ ਤੋਂ ਪਹਿਲਾਂ ਕੰਚਨਪ੍ਰੀਤ ਦੇ ਖਿਲਾਫ ਕਿਸੇ ਵੀ ਥਾਣੇ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਮਾਮਲਾ ਦਰਜ ਨਹੀਂ। ਜਦੋਂ ਸਭ ਤੋਂ ਪਹਿਲਾਂ ਇੱਥੇ ਤਰਨਤਾਰਨ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਕੰਚਨਪ੍ਰੀਤ ਤੇ ਕੁਝ ਹੋਰ ਅਕਾਲੀ ਆਗੂਆਂ ਦੇ ਖਿਲਾਫ, ਤਾਂ ਉਸ ਵੇਲੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਹੇਠ ਝਬਾਲ ਰੋਡ ਤੇ ਤਰਨਤਾਰਨ ਵਿਖੇ ਇੱਕ ਵਿਸ਼ਾਲ ਧਰਨਾ ਦਿੱਤਾ ਗਿਆ ਅਕਾਲੀ ਦਲ ਵੱਲੋਂ। ਉਦੋਂ ਹੀ ਸੁਖਬੀਰ ਬਾਦਲ ਵੱਲੋਂ ਐਲਾਨ ਕੀਤਾ ਗਿਆ ਕਿ ਉਹ ਹੁਣ ਚੋਣਾਂ ਤੱਕ ਇੱਥੇ ਰਹਿਣਗੇ, ਡਟ ਕੇ ਆਪਣੇ ਵਰਕਰਾਂ ਦਾ ਸਾਥ ਦੇਣਗੇ।
ਹੂੰ
ਪਰ ਇਹ ਕੰਮ ਇੱਥੇ ਨਹੀਂ ਰੁਕਿਆ। ਉਸ ਤੋਂ ਬਾਅਦ ਕੁਝ ਮੌਜੂਦਾ ਸਾਬਕਾ ਸਰਪੰਚਾਂ ਨੂੰ, ਕੌਂਸਲਰ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਦਾਣਾ ਮੰਡੀ ਦੇ ਵੀ ਧਰਨਾ ਦਿੱਤਾ ਗਿਆ। ਉਸੇ ਦਿਨ ਅਕਾਲੀ ਦਲ ਵੱਲੋਂ ਜਿਹੜਾ ਚੋਣ ਕਮਿਸ਼ਨ ਤੱਕ ਆਪਣੀ ਸ਼ਿਕਾਇਤ ਦਰਜ ਕਰਵਾਈ ਗਈ ਵਾਇਆ ਆਬਜ਼ਰਵਰ। ਤਾਂ ਇਹ ਵੀ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੋਊ ਕਿ ਚੋਣ ਕਮਿਸ਼ਨ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਜਦੋਂ ਇੱਕ ਰਿਪੋਰਟ ਪਹੁੰਚ ਗਈ ਆਬਜ਼ਰਵਰ ਦੀ, ਜਿੱਥੇ ਅਕਾਲੀ ਦਲ ਦੇ ਜੋ ਇਲਜ਼ਾਮ ਸਨ ਉਹ ਸੱਚ ਪਾਏ ਗਏ, ਤਾਂ ਉਦੋਂ ਉਸ ਵੇਲੇ ਦੇ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਨੂੰ ਸਸਪੈਂਡ ਕੀਤਾ ਗਿਆ।
ਹੂੰ
ਇੱਕ ਡੀਜੀਪੀ, ਸਪੈਸ਼ਲ ਡੀਜੀਪੀ ਰਾਮ ਸਿੰਘ ਦੀ ਡਿਊਟੀ ਲਗਾਈ ਗਈ ਦਰਜ ਕੀਤੇ ਗਏ ਪਰਚਿਆਂ ਦੀ ਜਾਂਚ ਦੇ ਲਈ, ਔਰ ਉਸ ਤੋਂ ਬਾਅਦ ਇਹਨਾਂ ਸਭ ਦੀ ਰਿਹਾਈ ਸੰਭਵ ਹੋਈ, ਤਾਂ ਜਾ ਕੇ ਗਿਆਰਾਂ ਤਰੀਕ ਨੂੰ ਇਹ ਵੋਟਾਂ ਪਾਉਣ ਦੇ ਜਮਹੂਰੀ ਹੱਕ ਦੀ ਵਰਤੋਂ ਕਰ ਸਕੇ। ਪਰ ਮਾਮਲਾ ਇਹ ਸੀ ਕਿ ਜਿਵੇਂ ਜਿਵੇਂ ਕੰਚਨਪ੍ਰੀਤ ਚੋਣ ਮੁਹਿੰਮ ਦੇ ਵਿੱਚ ਉੱਭਰ ਰਹੀ ਸੀ, ਕੰਚਨਪ੍ਰੀਤ ਦਾ ਨਾਮ ਇੱਕ ਚੰਗੇ ਆਗੂ ਵਜੋਂ ਉੱਭਰ ਰਿਹਾ ਸੀ, ਲੋਕਾਂ ਦੀ ਜ਼ੁਬਾਨ ਤੇ ਸੀ ਕਿ ਕੰਚਨਪ੍ਰੀਤ ਦੋ ਹਜ਼ਾਰ ਸਤਾਈ ਦੇ ਵਿੱਚ ਤਰਨਤਾਰਨ ਦੀ ਵਿਧਾਇਕ ਹੋ ਸਕਦੀ ਹੈ, ਇੱਕ ਮਜ਼ਬੂਤ ਉਮੀਦਵਾਰ ਹੋ ਸਕਦੀ ਹੈ।
ਹੂੰ
ਔਰ ਜਿਸ ਤਰ੍ਹਾਂ ਦੀ, ਜਿਸ ਪੱਧਰ ਦੀ ਟੱਕਰ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਜਿਮਨੀ ਚੋਣ ਦੇ ਵਿੱਚ ਦਿੱਤੀ ਗਈ, ਕਿਤੇ ਨਾ ਕਿਤੇ ਉਹ ਸੱਤਾਧਾਰੀ ਧਿਰ ਨੂੰ ਰਾਸ ਨਹੀਂ ਆਈ, ਕਿਉਂਕਿ ਨੇੜੇ ਹੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਆ ਰਹੀਆਂ, ਤੋਂ ਇੱਕ ਜੋ ਦਬਾਅ ਬਣਾਉਣ ਦੀ, ਜੋ ਦਹਿਸ਼ਤ ਪਾਉਣ ਦੀ ਰਣਨੀਤੀ ਸ਼ੁਰੂ ਕੀਤੀ ਗਈ ਸੀ, ਉਸ ਨੂੰ ਜਾਰੀ ਰੱਖਣ ਦੇ ਮੰਤਵ ਦੇ ਨਾਲ ਹੀ ਗਿਆਰਾਂ ਤਰੀਕ ਤੋਂ ਬਾਅਦ, ਚੌਦਾਂ ਤਰੀਕ ਦਾ ਨਤੀਜੇ ਤੋਂ ਬਾਅਦ, ਜਿਹੜੇ ਚੋਣ ਜਿੱਤਣ ਤੋਂ ਬਾਅਦ ਵੀ ਇਹ ਜਿਹੜੀ ਰਵਾਇਤ ਹੈ ਜਾਰੀ ਰੱਖੀ ਗਈ, ਇਹ ਸਿਲਸਿਲਾ ਜਾਰੀ ਰੱਖਿਆ ਗਿਆ ਔਰ ਹੁਣ ਸਿਆਸੀ ਬਦਲਾਖੋਰੀ ਦੇ ਤਹਿਤ ਜਿਹੜੇ ਹੈ ਇਹ ਕਾਰਵਾਈ ਜਿਹੜੀ ਹੈ ਇਸ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ।
ਜੀ ਹੂੰ ਹੂੰ
ਆਖਰਕਾਰ ਇਹ ਸਵਾਲ ਸਭ ਦੇ ਮਨ 'ਚ ਹੈ, ਚੋਣ ਨਿਬੜ ਗਈ, ਤੁਸੀਂ ਜਿੱਤ ਲਈ, ਉਸ ਤੋਂ ਬਾਅਦ ਵੀ ਫਿਰ ਆਖਰਕਾਰ ਪਰਚੇ ਕਿਉਂ ਕੀਤੇ ਜਾ ਰਹੇ ਹੈ, ਗ੍ਰਿਫਤਾਰੀਆਂ ਕਿਉਂ ਕੀਤੀਆਂ ਜਾ ਰਹੀਆਂ?
ਹੂੰ ਹੂੰ
ਜਿਸ ਦਾ ਸਿੱਧਾ ਇਲਜ਼ਾਮ ਹੈ ਅਕਾਲੀ ਦਲ ਦਾ ਕਿ ਆਂਦੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਜਿਹੜਾ ਉਹ ਆਪਣਾ ਪ੍ਰਭਾਵ ਦਿਖਾਉਣ ਦੇ ਲਈ, ਅਕਾਲੀ ਆਗੂਆਂ ਵਰਕਰਾਂ ਨੂੰ ਆਂਦੀਆਂ ਚੋਣਾਂ ਤੋਂ ਦੂਰ ਰੱਖਣ ਦੇ ਲਈ ਜਿਹੜਾ ਇਹ ਇੱਕ ਰਣਨੀਤੀ ਦੇ ਤਹਿਤ ਹੀ ਇਹ ਸਭ ਕੁਝ ਕੀਤਾ ਜਾ ਰਿਹਾ ਹੈ। ਜੀ ਅਮਨ,
ਬਿਲਕੁਲ ਲਾਜ਼ਮੀ ਤੌਰ ਦੇ ਉੱਤੇ, ਪਰ ਰਣਨੀਤੀ ਬਣਾਈ, ਚਾਹੇ ਅਗਲੀਆਂ ਚੋਣਾਂ ਦਾ ਜ਼ਿਕਰ ਹੁੰਦਾ ਹੋਵੇ ਮਨਿੰਦਰ, ਪਰ ਜਿਸ ਤਰੀਕੇ ਦੇ ਨਾਲ ਤਰਨ ਤਾਰਨ ਦੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਦਾ ਪ੍ਰਦਰਸ਼ਨ ਰਿਹਾ, Kanchanpreet Kaur ਇੱਕ ਵੱਡੇ ਆਗੂ ਦੇ ਤੌਰ ਦੇ ਉੱਤੇ ਉੱਭਰੀ, ਕੀ ਲੱਗਦਾ ਕਿ ਸਰਕਾਰ ਨੂੰ ਇਹ ਕੱਦ ਜਿਹੜਾ Kanchanpreet ਦਾ ਉੱਠਿਆ ਹੋਇਆ ਨਜ਼ਰ ਆਇਆ? ਖੁਦ aam aadmi party ਦੇ ਆਗੂ ਜਾਂ ਸਰਕਾਰੀ ਬਾਬੂ ਇਸ ਦੇ ਅੱਗੇ ਬੌਨੇ ਨਜ਼ਰ ਆਏ ਨੇ?
ਆ ਦੇਖੋ ਅਮਨ, ਜੇ ਅਸੀਂ ਸਿਰਫ ਦੋ ਦਿਨਾਂ ਤੇ ਝਾਤ ਮਾਰੀਏ ਤਾਂ ਹਰ ਟੀਵੀ ਚੈਨਲ ਤੇ, ਸੋਸ਼ਲ ਮੀਡੀਆ ਤੇ, ਜਿੱਥੇ ਕਿਤੇ ਵੀ ਦੇਖੋਗੇ ਤੁਸੀਂ ਕੰਚਨਪ੍ਰੀਤ ਟ੍ਰੈਂਡਿੰਗ 'ਚ ਹੈ, ਕੰਚਨਪ੍ਰੀਤ ਟ੍ਰੋਲ ਕਰ ਰਹੀ ਹੈ, ਹਰ ਕੋਈ ਕੰਚਨਪ੍ਰੀਤ ਦੀ ਖਬਰ ਦੇਖਣ ਦੇ ਲਈ ਉਤਸੁਕ ਨਜ਼ਰ ਆ ਰਿਹਾ ਹੈ।
ਹੂੰ ਹੂੰ
ਜਾਂ ਇਹ ਕਾਲੀ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਨੂੰ ਇਹ ਪਤਾ ਲੱਗ ਚੁੱਕਿਆ ਹੈ ਕਿ ਤਰਨਤਾਰਨ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੀ ਧੀ ਕੰਚਨਪ੍ਰੀਤ ਹੈ ਔਰ ਕੰਚਨਪ੍ਰੀਤ ਦਾ ਇੰਨਾ ਨਾਮ ਬਣ ਚੁੱਕਿਆ ਹੈ ਦੋ ਦਿਨਾਂ 'ਚ। ਮੈਂ ਇਹ ਕਹਾਂ ਕਿ ਜਿੰਨੀ ਕੁ ਅਕਾਲੀ ਆਗੂਆਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ ਤਾਂ ਸਭ ਦਾ ਕਹਿਣਾ ਹੈ ਕਿ ਚਾਹੇ ਇਹ ਸਰਕਾਰ ਧੱਕਾ ਕਰ ਰਹੀ ਹੈ, ਚਾਹੇ ਪੁਲਿਸ ਪ੍ਰਸ਼ਾਸਨ ਸਰਕਾਰ ਦੇ ਇਸ਼ਾਰੇ ਤੇ ਜਿਹੜਾ ਧੱਕੇਸ਼ਾਹੀ ਤੇ ਉਤਰਿਆ ਹੋਇਆ ਹੈ, ਜਾਂ ਚਾਹੇ ਪੁਲਿਸ ਪ੍ਰਸ਼ਾਸਨ ਸਰਕਾਰ ਦਾ ਪਿੱਠੂ ਬਣ ਕੇ ਵਿਚਰ ਰਿਹਾ ਹੈ, ਪਰ ਇਹ ਸਭ ਕੁਝ ਕਿਤੇ ਨਾ ਕਿਤੇ ਅਕਾਲੀ ਦਲ ਦੇ ਹੱਕ 'ਚ ਜਾ ਰਿਹਾ।
ਹੂੰ ਜੀ
ਕਿਉਂ? ਕਿਉਂਕਿ ਇਹ ਮਝੈਲ ਨੇ, ਇਹ ਮਾਝੇ ਦੇ ਯੋਧੇ ਨੇ, ਜਿਨ੍ਹਾਂ ਨੇ ਹਰ ਜੰਗ ਦੇ ਵਿੱਚ, ਕਿਉਂਕਿ ਸਰਹੱਦੀ ਇਲਾਕਾ ਹੈ, ਹਰ ਜੰਗ 'ਚ ਦੇਸ਼ ਦਾ ਡਟ ਕੇ ਸਾਥ ਦਿੱਤਾ ਹੈ। ਇਹ ਮਝੈਲ ਜਿਹੜੇ ਨੇ, ਇਹ ਯੋਧੇ ਨੇ, ਇਹ ਦਬਾਉਣ ਦਬਣ ਵਾਲੇ ਨਹੀਂ, ਇਹ ਡਰਨ ਵਾਲੇ ਨਹੀਂ। ਉਹ ਜਿਸ ਤਰ੍ਹਾਂ ਕੁਛ ਆਗੂਆਂ ਨੇ ਕਿਹਾ ਨਾ, ਅਕਾਲੀ ਨਾ ਪਰਚੇ ਤੋਂ ਡਰਦੇ ਨਾ ਖਰਚੇ ਤੋਂ ਡਰਦੇ, ਉਹ ਕਿਤੇ ਨਾ ਕਿਤੇ ਗੱਲ ਅੱਜ ਉਸ ਦਾ ਅਸਰ ਅੱਜ ਵੀ ਦੇਖਣ ਨੂੰ ਮਿਲਿਆ। ਅੱਜ ਸਵੇਰੇ ਇੱਕ ਵੱਡਾ ਇਕੱਠ ਸੀ ਇੱਥੇ, ਧਰਨਾ ਦਿੱਤਾ ਗਿਆ, ਨਾਅਰੇਬਾਜ਼ੀ ਕੀਤੀ ਗਈ ਸਰਕਾਰ ਦੇ ਖਿਲਾਫ, ਇਨਸਾਫ ਦੀ ਮੰਗ ਕੀਤੀ ਗਈ, ਪਰ ਨਾਲੇ ਚੇਤਾਵਨੀ ਵੀ ਦਿੱਤੀ ਗਈ ਕਿ ਸਮਾਂ ਆਉਣ ਤੇ ਉਹ ਅਫਸਰ ਜਾਂ ਉਹ ਆਗੂ ਜਿਹੜੇ ਇਹ ਸਭ ਧੱਕੇਸ਼ਾਹੀ ਕਰਵਾ ਰਹੇ ਹੈ, ਉਹਨਾਂ ਨਾਲ ਹਿਸਾਬ ਕੀਤਾ ਜਾਊ।
ਹੂੰ
ਯਾਨੀ ਕਿ ਕਿਤੇ ਡਰ ਖੌਫ ਨਜ਼ਰ ਨਹੀਂ ਆਇਆ, ਚਾਹੇ ਜਿੰਨੇ ਮਰਜ਼ੀ ਪਰਚੇ ਹੋਏ ਹੈ।
ਹੂੰ
ਉਹ ਲੋਕ ਜਿਹੜੇ ਥਾਣੇ 'ਚ ਵੀ ਰਹਿ ਕੇ ਆਏ ਹੈ, ਉਹ ਅਕਾਲੀ ਆਗੂ, ਮੌਜੂਦਾ ਸਾਬਕਾ ਸਰਪੰਚ ਵੀ ਅੱਜ ਧਰਨੇ 'ਚ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸੀ, ਜਿਨ੍ਹਾਂ ਤੇ ਝੂਠੇ ਪਰਚੇ ਦਰਜ ਕੀਤੇ ਗਏ ਸੀ, ਜਿਨ੍ਹਾਂ ਨੂੰ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਦਿਨ ਥਾਣੇ 'ਚ ਰੱਖਿਆ ਗਿਆ ਸੀ।
ਜੀ
ਤੇ ਉਹਨਾਂ ਤੇ ਉਲਟਾ ਇੱਕ ਰੋਸ ਸੀਗਾ, ਉਸੇ ਰੋਸ ਦੇ ਚਲਦੇ ਆਪ ਮੁਹਾਰੇ ਅੱਜ ਵੱਡੀ ਗਿਣਤੀ 'ਚ ਅੱਜ ਅਕਾਲੀ ਆਗੂ ਵਰਕਰ ਇੱਥੇ ਮੌਜੂਦ ਸਨ ਔਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਸਨ।
ਹੂੰ ਹੂੰ ਪਰ ਜਿਸ ਤਰੀਕੇ ਦੇ ਨਾਲ ਮਨਿੰਦਰ ਇਹ ਤਸਵੀਰਾਂ ਅਸੀਂ ਇੱਕ ਨਾਲ ਨਾਲ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ, ਜਦੋਂ Kanchanpreet Kaur ਦੀ ਪੇਸ਼ੀ ਹੋਈ, ਜਦੋਂ ਮੀਡੀਆ ਨੇ ਤਸਵੀਰਾਂ ਵਿਖਾਈਆਂ, ਮੈਨੂੰ ਯਾਦ ਹੈ ਕਿ ਅਜਿਹੀਆਂ ਤਸਵੀਰਾਂ ਅਸੀਂ ਵੇਖਿਆ ਸੀ ਕਿ ਇੱਕ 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 ਤੌਰ ਦੇ ਉੱਤੇ ਡਰਾਮਾ ਜਿਹੜਾ ਉਹ ਕਿਹਾ ਜਾ ਸਕਦਾ ਹੈ ਜਦੋਂ Kanchanpreet Kaur ਦੀ ਪੇਸ਼ੀ ਹੋਈ ਹੈ।
ਜੀ ਅਮਨ।
ਅਜਿਹਾ ਅਸੀਂ ਵੇਖਿਆ ਜਦੋਂ ਬਿਕਰਮ ਸਿੰਘ ਮਜੀਠੀਆ ਦੀ ਮੋਹਾਲੀ ਦੇ ਵਿੱਚ ਪੇਸ਼ੀ ਹੋਈ ਸੀ, ਕਿਵੇਂ ਕਾਲੇ ਪਰਦਿਆਂ ਦੇ ਨਾਲ ਕੋਰਟ ਪਰਿਸਰ ਦੇ ਵਿੱਚ ਪਰਦੇ ਲਗਾਏ ਗਏ, ਪਾਰਕਿੰਗ ਦੇ ਵਿੱਚ ਪਰਦੇ ਲਗਾ ਦਿੱਤੇ ਕਿ ਇੱਕ ਝਲਕ ਵੀ ਬਿਕਰਮ ਮਜੀਠੀਆ ਦੀ ਬਾਹਰ ਨਹੀਂ ਜਾਣੀ ਚਾਹੀਦੀ। ਤਾਂ ਲੱਗਦਾ ਕਿ ਉਸੇ ਤਰਜ਼ ਦੇ ਉੱਤੇ, ਕਿਉਂਕਿ ਸਰਕਾਰ ਤਾਂ aam aadmi party ਦੀ ਹੈ ਤੇ ਅਕਾਲੀ ਦਲ ਦੇ ਆਗੂ ਨੇ Kanchanpreet Kaur, ਤਾਂ ਅਜਿਹੇ ਦੇ ਵਿੱਚ ਉਸੇ ਤਰਜ਼ ਦੇ ਉੱਤੇ ਕਿ Kanchanpreet Kaur ਦੀ ਇੱਕ ਤਸਵੀਰ ਬਾਹਰ ਨਾ ਜਾ ਸਕੇ, ਅਕਾਲੀ ਵਰਕਰ ਜਾਂ ਲੋਕ ਇਹ ਵੇਖ ਨਾ ਪਾਣ ਕਿ ਕੰਚਨਪ੍ਰੀਤ ਪੂਰੇ ਜੋਸ਼ ਦੇ ਨਾਲ ਭਰੇ ਹੋਏ ਨੇ ਜਾਂ ਜਿਸ ਤਰ੍ਹਾਂ ਵੀ ਉਹਨਾਂ ਦਾ ਉਸ ਵਕਤ ਦਾ ਪ੍ਰਤੀਕਿਰਿਆ ਹੈ, ਤਾਂ ਉਹਨਾਂ ਨੂੰ ਲੁਕਾਉਣ ਵਾਸਤੇ ਇੱਕ ਪਰਦਾ ਲਗਾ ਦਿੱਤਾ ਗਿਆ, ਇੱਕ ਹੋਰ ਔਰਤ ਪਰਦੇ ਦੇ ਪਿੱਛੇ।
ਆ ਬਿਲਕੁਲ ਅਮਨ, ਜਦੋਂ ਅਸੀਂ ਕੱਲ ਮਜੀਠਾ ਥਾਣੇ ਦੇ ਬਾਹਰ ਖੜੇ ਸੀ, ਮਜੀਠਾ ਥਾਣੇ ਦੀ ਬਾਉਂਡਰੀ ਮੰਨ ਲਓ ਕਿ ਢਾਈ ਤਿੰਨ ਸੌ ਫੁੱਟ ਲੰਬੀ ਹੋਣੀ ਹੈ, ਤਾਂ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤੱਕ ਬੈਰੀਕੇਡਿੰਗ ਕੀਤੀ ਗਈ, ਆਮ ਲੋਕਾਂ ਦੀ ਆਵਾਜਾਈ ਬੰਦ ਕੀਤੀ ਗਈ, ਟ੍ਰੈਫਿਕ ਪੂਰੀ ਤਰ੍ਹਾਂ ਦੇ ਨਾਲ ਡਾਈਵਰਟ ਕੀਤਾ ਗਿਆ, ਯਾਨੀ ਕਿ ਕਿਸੇ ਨੂੰ, ਮੀਡੀਆ ਨੂੰ ਵੀ ਦੂਰ ਰੱਖਿਆ ਗਿਆ, ਕਿਸੇ ਨੂੰ ਵੀ ਥਾਣੇ ਦੇ ਨੇੜੇ ਜਾਣ ਦੀ ਇਜਾਜ਼ਤ ਨਹੀਂ ਸੀ।
ਹੂੰ
ਤਾਂ ਉਦੋਂ ਸਹਿਜੇ ਹੀ ਉਹ ਸੀਨ ਯਾਦ ਆ ਰਿਹਾ ਸੀ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਮਜੀਠਾ ਲਿਆਂਦਾ ਗਿਆ ਸੀ, ਮਜੀਠਾ ਵਿਖੇ ਸਥਿਤ ਬਿਕਰਮ ਸਿੰਘ ਮਜੀਠੀਏ ਦੇ ਦਫ਼ਤਰ ਦੀ ਜਾਂਚ ਦੇ ਲਈ।
ਜੀ
ਤਾਂ ਉਦੋਂ ਵੀ ਬਿਲਕੁਲ ਇਹੋ ਜਿਹਾ ਦ੍ਰਿਸ਼ ਸੀ ਕਿ ਪੂਰੀ ਰੋਡ ਜਿਹੜੀ ਹੈ ਉਹ ਬਲੌਕ ਕਰ ਦਿੱਤੀ ਗਈ, ਮੀਡੀਆ ਨੂੰ ਪੰਜ ਸੌ ਫੁੱਟ ਦੂਰ ਰੱਖਿਆ ਗਿਆ, ਕਿਸੇ ਕੈਮਰੇ ਵਾਲੇ ਨੂੰ ਕਿਸੇ ਛੱਤ ਤੇ ਨਹੀਂ ਚੜ੍ਹਨ ਦੀ ਇਜਾਜ਼ਤ ਸੀ। ਹਰ ਪੱਖੋਂ ਇਹ ਪ੍ਰਬੰਧ ਕੀਤਾ ਗਿਆ ਸੀ, ਸਾਰੇ ਪਾਸੇ ਵਹੀਕਲਸ ਲਗਾ ਕੇ ਕਿ ਕਿਸੇ ਵੀ ਐਂਗਲ ਤੋਂ ਕੋਈ ਵੀ ਬਿਕਰਮ ਸਿੰਘ ਮਜੀਠੀਆ ਦੀ ਤਸਵੀਰ ਨਾ ਖਿੱਚ ਸਕੇ। ਤਾਂ ਅੱਜ ਵੀ ਉਹੀ ਫੀਲਡਿੰਗ ਇੱਥੇ ਕੀਤੀ ਗਈ। ਦੇਖ ਲਓ, ਹਲੇ ਤੱਕ ਉਹ ਗੱਡੀਆਂ ਇੱਥੇ ਮੌਜੂਦ ਨੇ, ਦੋਨੋਂ ਪਾਸੇ ਐਂਟਰੀ ਦੇ ਦੋਵਾਂ ਪਾਸੇ ਗੱਡੀਆਂ ਖੜੀ ਹੈ, ਲਗਭਗ ਇੱਕ ਦਰਜਨ ਤੋਂ ਵਹੀਕਲਸ ਨੇ ਔਰ ਵੱਡੀ ਗਿਣਤੀ ਵਿੱਚ ਪੁਲਿਸ ਬਲ ਤੈਨਾਤ ਕੀਤਾ ਗਿਆ, ਜਿਸ ਦਾ ਇੱਕੋ ਇੱਕ ਮੰਤਵ ਸੀ ਕਿ ਕੋਈ ਵੀ ਕੈਮਰਾ ਕਿਸੇ ਵੀ ਐਂਗਲ ਤੋਂ ਨਾ ਤਾਂ ਕੰਚਨਪ੍ਰੀਤ ਦੀ ਤਸਵੀਰ ਖਿੱਚ ਸਕੇ, ਨਾ ਉਸਦੇ ਨਾਲ ਗੱਲਬਾਤ ਕਰ ਸਕੇ।
ਜੀ
ਬੱਸਾਂ ਲਗਾਈਆਂ ਗਈਆਂ, ਬਲੈਰੋ, ਸਕੋਰਪੀਓ ਗੱਡੀਆਂ ਲਗਾਈਆਂ ਗਈਆਂ, ਇੱਕੋ ਇੱਕ ਮੰਤਵ, ਸਾਰੇ ਪਾਸੇ ਫੀਲਡਿੰਗ ਕਰਕੇ। ਔਰ ਇਹੀ ਕਾਰਨ ਸੀ ਜਦੋਂ ਚਾਰ ਪੰਜ ਗੱਡੀਆਂ ਦਾ ਕਾਫਲਾ ਆਇਆ ਤਾਂ ਉਹਨਾਂ ਚੋਂ ਇੱਕ ਗੱਡੀ, ਕਿਉਂਕਿ ਇੱਥੇ ਉੱਲ ਹੈ, ਇੱਥੇ ਸਾਨੂੰ ਇਸ ਦੇ ਪਿੱਛੇ ਕੀ ਹੈ ਕੁਝ ਨਜ਼ਰ ਨਹੀਂ ਆ ਰਿਹਾ, ਤਾਂ ਇੱਕ ਗੱਡੀ ਜਿਹੜੀ ਹੈ ਸਿੱਧਾ ਬੇਸਮੈਂਟ 'ਚ ਗਈ ਕੰਚਨਪ੍ਰੀਤ ਨੂੰ ਲੈ ਕੇ, ਜਦ ਕਿ ਚਾਰ ਗੱਡੀਆਂ ਇੱਥੇ ਰੁਕੀਆਂ ਔਰ ਉਹਨਾਂ ਵਿੱਚੋਂ ਬੜੀ ਤੇਜ਼ੀ ਦੇ ਨਾਲ ਕੁਝ ਮਹਿਲਾ ਕਾਂਸਟੇਬਲ, ਇੱਕ ਔਰਤ ਜਿਸ ਨੂੰ ਪੂਰੀ ਤਰ੍ਹਾਂ ਦੇ ਨਾਲ ਕੱਪੜਿਆਂ 'ਚ ਢੱਕਿਆ ਹੋਇਆ ਹੈ, ਜਿਸ ਦਾ ਪੂਰਾ ਸਰੀਰ ਜਿਹੜਾ ਕੱਪੜਿਆਂ ਦੇ ਵਿੱਚ ਇਸ ਕਦਰ ਢੱਕਿਆ ਹੋਇਆ ਹੈ ਕਿ ਸਹਿਜੇ ਇਹੀ ਲੱਗਿਆ ਕਿ ਇਹ ਕੰਚਨਪ੍ਰੀਤ ਹੈ।
ਹੂੰ
ਉਸੇ ਤਰ੍ਹਾਂ ਦੇ ਕੱਪੜੇ ਪਾਏ ਸੀ ਤਾਂ ਹਰ ਕਿਸੇ ਨੂੰ ਇਹੀ ਲੱਗਿਆ ਕਿ ਕੰਚਨਪ੍ਰੀਤ ਹੈ, ਪਰ ਇੰਨੀ ਤੇਜ਼ ਰਫ਼ਤਾਰ ਦੇ ਨਾਲ ਉਸ ਨੂੰ ਇਸ ਕੰਪਲੈਕਸ ਦੇ ਅੰਦਰ ਲਿਜਾਇਆ ਗਿਆ ਕਿ ਹਰ ਕਿਸੇ ਨੂੰ ਇਹੀ ਲੱਗਿਆ ਕਿ ਕੰਚਨਪ੍ਰੀਤ ਨੂੰ ਮੀਡੀਆ ਨਾਲ ਗੱਲਬਾਤ ਕਰਨ ਤੋਂ ਰੋਕਣ ਦਾ ਯਤਨ ਕੀਤਾ ਜਾ ਰਿਹਾ ਹੈ। ਔਰ ਅਖੀਰਲੀ ਪੌੜੀ ਤੇ ਇੱਕ ਮਹਿਲਾ ਕਾਂਸਟੇਬਲ ਬੜੀ ਜ਼ੋਰ ਦੀ ਹੇਠਾਂ ਵੀ ਡਿੱਗੀ, ਜਿਸ ਨੂੰ ਉਸ ਤੋਂ ਬਾਅਦ ਉਠਾ ਕੇ ਨਾਲ ਦੀ ਨਾਲ ਅੰਦਰ ਭੱਜਿਆ ਗਿਆ। ਔਰ ਜ਼ਾਹਰ ਜਿਹੀ ਗੱਲ ਹੈ, ਵਕੀਲ ਜਿਨ੍ਹਾਂ ਦਾ ਅਧਿਕਾਰ ਸੀ, ਜਿਨ੍ਹਾਂ ਨੇ ਜਾ ਕੇ ਅੰਦਰ ਪੈਰਵੀ ਕਰਨੀ ਸੀ, ਜੇਸ ਢਿੱਲੋਂ ਜਾਂ ਗੌਰਵ ਵਲਟੋਹਾ, ਤਾਂ ਉਹ ਵੀ ਨਾਲ ਜਾ ਰਹੇ ਸੀ। ਪਰ ਉੱਪਰ ਪਹੁੰਚ ਕੇ ਜਦੋਂ ਉਸ ਕੁੜੀ ਨੇ ਆਪਣੇ ਚਿਹਰੇ ਤੋਂ ਕੱਪੜਾ ਹਟਾਇਆ, ਨਕਾਬ ਹਟਾਇਆ ਔਰ ਬੜਾ ਹੱਸ ਕੇ ਸਾਰੇ ਪੁਲਿਸ ਮੁਲਾਜ਼ਮਾਂ ਨੇ ਮਜ਼ਾਕ ਉਡਾਇਆ ਕਿ ਕਿਸ ਤਰ੍ਹਾਂ ਦੇ ਨਾਲ ਅੱਜ ਸਾਰੇ ਲੋਕਾਂ ਨੂੰ ਮੀਡੀਆ ਦੇ ਰਾਹੀਂ ਬੇਵਕੂਫ ਬਣਾਇਆ ਗਿਆ ਹੈ, ਅਦਾਲਤ ਦੀ ਤੋਹੀਨ ਕੀਤੀ ਗਈ ਹੈ। ਤਾਂ ਜ਼ਾਹਰ ਜਿਹੀ ਗੱਲ ਹੈ, ਉਹ ਸਾਡੇ ਲਈ ਵੀ ਉਹ ਜਿਹੜਾ ਪਲ ਸੀ ਬੜੇ ਹੈਰਾਨੀ ਭਰੇ ਸੀ, ਬੜੇ ਨਮੋਸ਼ੀ ਵਾਲੇ ਸੀ ਕਿ ਆਖਰਕਾਰ ਇਹ ਕਿਉਂ ਕੀਤਾ ਗਿਆ, ਆਖਰਕਾਰ ਕਿਉਂ ਸਾਡੇ ਰਾਹੀਂ, ਕਿਉਂਕਿ ਸਾਡਾ ਸਾਡੀ ਜ਼ਿੰਮੇਵਾਰੀ ਹੈ।
ਪਰ ਬਿਲਕੁਲ ਮਨਿੰਦਰ, ਪਰ ਇਹ ਪੁਲਿਸ ਮੁਲਾਜ਼ਮਾਂ ਨੂੰ ਤੇ ਜੇਕਰ ਸਰਕਾਰ ਦੀ ਸ਼ਹਿ ਦੇ ਉੱਤੇ ਅਜਿਹਾ ਹੋਇਆ ਤਾਂ ਲਾਜ਼ਮੀ ਤੌਰ ਦੇ ਉੱਤੇ ਇਹਨਾਂ ਨੂੰ ਇੱਕ ਗੱਲ ਸੋਚਣੀ ਚਾਹੀਦੀ ਹੈ ਕਿ ਇਹ ਧੋਖਾ, ਇਹ ਮਖੌਲ ਮੀਡੀਆ ਦਾ ਨਹੀਂ, ਪੰਜਾਬ ਦੇ ਲੋਕਾਂ ਦਾ ਉਡਾਇਆ ਗਿਆ, ਕਿਉਂਕਿ ਪੰਜਾਬ ਦੇ ਲੋਕ ਜਦੋਂ ਕੋਈ ਵੀ ਖਬਰ ਦੇਖਣੀ ਹੁੰਦੀ ਹੈ ਮੀਡੀਆ ਦਾ ਸਹਾਰਾ ਲੈਂਦੇ ਨੇ। ਅਸੀਂ ਵੀ ਖਬਰਾਂ ਲੋਕਾਂ ਤੱਕ ਪਹੁੰਚਾਉਂਦੇ ਹਾਂ। ਸਾਡਾ ਕੋਈ ਖਬਰ ਕਰਨ ਦਾ ਮਕਸਦ ਲੋਕਾਂ ਤੱਕ ਜਾਣਕਾਰੀ ਪਹੁੰਚਾਉਣਾ ਹੁੰਦਾ ਹੈ, ਸਹੀ ਸਟੀਕ ਜਾਣਕਾਰੀ। ਇਸੇ ਮੰਤਵ ਦੇ ਨਾਲ ਅੱਜ ਅਸੀਂ ਲਾਈਵ ਵੀ ਕਰ ਰਹੇ ਹਾਂ ਤਾਂ ਜੋ ਹਰ ਜਾਣਕਾਰੀ ਸਿੱਧੀ ਲੋਕਾਂ ਤੱਕ ਜਾਵੇ। ਪਰ ਜੇਕਰ ਇਸ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਧੋਖਾ ਹੋਵੇ ਤਾਂ ਇਹ ਸਿੱਧੇ ਤੌਰ ਦੇ ਉੱਤੇ ਧੋਖਾ ਪੰਜਾਬ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਹੋਏਗਾ, ਪੰਜਾਬੀਆਂ ਦੇ ਨਾਲ ਹੋਏਗਾ। ਜੇਕਰ ਅੱਜ ਰੱਤੀ ਜਿੰਨੀ ਵੀ ਖਾਸ ਤੌਰ ਦੇ ਉੱਤੇ ਗੌਰਵ ਵਲਟੋਹਾ ਦੇ ਦਾਅਵੇ ਦੇ ਵਿੱਚ ਸੱਚ ਹੋਵੇ ਤਾਂ ਵੱਡਾ ਸਵਾਲ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਅਮਰਿੰਦਰ ਕਿ ਕਿਵੇਂ ਇਹ ਪੂਰਾ ਡਰਾਮਾ ਰਚਿਆ ਗਿਆ। ਪੁਲਿਸ ਦੀ ਜ਼ਿੰਮੇਵਾਰੀ ਹੁੰਦੀ ਲੋਕਾਂ ਨੂੰ ਸੁਰੱਖਿਆ ਦੇਣ ਦੇ ਲਈ, ਇਸ ਤਰੀਕੇ ਦੇ ਨਾਲ ਡਰਾਮੇ ਕਰਨ ਦੇ ਲਈ ਨਹੀਂ।
ਦੇਖੋ, ਹੁਣ ਮੀਡੀਆ ਦਾ ਰੋਲ ਇਹੀ ਹੁੰਦਾ ਹੈ ਕਿ ਜੇਕਰ ਆਮ ਲੋਕ ਕਿਸੇ ਮੁਸ਼ਕਲ ਦੇ ਨਾਲ ਜੂਝ ਰਹੇ ਹੈ, ਚਾਹੇ ਉਹ ਵਿਕਾਸ ਪੱਖੋਂ ਹੈ, ਚਾਹੇ ਉਹ ਲਾਅ ਐਂਡ ਆਰਡਰ ਪੱਖੋਂ ਹੈ, ਚਾਹੇ ਉਹ ਨਸ਼ੇ ਪੱਖੋਂ ਹੈ ਜਾਂ ਕਿਸੇ ਹੋਰ ਸਮਾਜਿਕ ਕੁਰੀਤੀ ਦੇ ਪੱਖੋਂ ਹੈ, ਤਾਂ ਮੀਡੀਆ ਸਰਕਾਰਾਂ ਤੇ ਲੋਕਾਂ ਦੇ ਵਿੱਚ ਪੁਲ ਦਾ ਕੰਮ ਕਰਦਾ ਹੈ। ਸਹੀ ਸਥਿਤੀ ਤਸਵੀਰਾਂ ਦੇ ਰਾਹੀਂ, ਸਬੂਤਾਂ ਦੇ ਰਾਹੀਂ ਸਰਕਾਰ ਤੱਕ ਪਹੁੰਚਾਉਂਦਾ ਹੈ। ਜੇਕਰ ਸਰਕਾਰ ਦੇ ਕਿਸੇ ਕੰਮ 'ਚ ਉਣਤਾਈ ਹੈ ਜਾਂ ਸਰਕਾਰ ਦੀ ਕੋਈ ਪ੍ਰਾਪਤੀ ਹੈ ਤਾਂ ਉਹ ਵੀ ਅਸੀਂ ਲੋਕਾਂ ਤੱਕ ਪਹੁੰਚਾਉਂਦੇ ਹਾਂ। ਤੇ ਸਾਡੀ ਵੀ ਸਵੇਰ ਤੋਂ ਇਹੀ ਕੋਸ਼ਿਸ਼ ਸੀ, ਅਸੀਂ ਕਚਹਿਰੀ ਕੰਪਲੈਕਸ ਸਾਰਾ ਮੀਡੀਆ ਇੱਥੇ ਖੜ੍ਹਾ ਹੈ, ਅਸੀਂ ਦਿਖਾ ਰਹੇ ਸੀ ਕਿ ਕਿਸ ਤਰ੍ਹਾਂ ਦੇ ਨਾਲ ਅਕਾਲੀ ਦਲ ਵੱਲੋਂ ਪ੍ਰੋਟੈਸਟ ਕੀਤਾ ਗਿਆ, ਕਿਸ ਤਰ੍ਹਾਂ ਦੇ ਨਾਲ ਬੜਾ ਹਾਈ ਪ੍ਰੋਫਾਈਲ ਸਿਕਿਉਰਿਟੀ ਡਿਪਲੋਇਮੈਂਟ ਹੈ, ਬੜੀ ਵੱਡੀ ਗਿਣਤੀ 'ਚ ਪੁਲਿਸ ਬਲ ਤੈਨਾਤ ਕੀਤਾ ਗਿਆ। ਜਦੋਂ ਕਾਫਲਾ ਆਇਆ ਤੇ ਜ਼ਾਹਰ ਜੀ ਗੱਲ ਹੈ, ਅਸੀਂ ਵੀ ਇਹੀ ਸੋਚਿਆ ਕਿ ਇਹ ਕੰਚਨਪ੍ਰੀਤ ਨੂੰ ਅੰਦਰ ਲਿਜਾਇਆ ਜਾ ਰਿਹਾ, ਪਰ ਉਹ ਇੱਕ ਡਰਾਮਾ ਜਿਹੜਾ ਰਚਿਆ ਗਿਆ ਉਹ ਅਜੇ ਤੱਕ ਵੀ ਸਮਝ ਤੋਂ ਬਾਹਰ ਹੈ ਕਿ ਨਾ ਤਾਂ ਕੰਚਨਪ੍ਰੀਤ ਕੋਈ ਨਾਮੀ ਗੈਂਗਸਟਰ ਸੀ, ਨਾ ਉਹ ਕਿਸੇ ਆਈਐਸਆਈ ਜਾਂ ਕਿਸੇ ਹੋਰ ਵੱਡੇ ਅੱਤਵਾਦੀ ਸੰਗਠਨ ਨਾਲ ਜੁੜੀ ਹੋਈ ਸੀ।
ਹੂੰ
ਇੱਕ ਧਰਮੀ ਫੌਜੀ ਦੀ ਧੀ ਦਾ ਕਸੂਰ ਵਾਕਈ, ਜਿਸ ਤਰ੍ਹਾਂ ਉਸਦੇ ਪਰਿਵਾਰਕ ਮੈਂਬਰ ਕਹਿ ਰਹੇ ਸਨ ਕਿ ਕਸੂਰ ਇੰਨਾ ਹੀ ਸੀ ਕਿ ਉਸਨੇ ਆਪਣੀ ਮਾਂ ਦੇ ਲਈ ਚੋਣ ਪ੍ਰਚਾਰ ਕੀਤਾ ਸੀ ਔਰ ਉਸ ਉਹ ਲੋਕਾਂ ਦੀ ਪਸੰਦ ਬਣੀ ਸੀ, ਲੋਕ ਉਸ ਦੀ ਗੱਲ ਨੂੰ ਧਿਆਨ ਨਾਲ ਸੁਣ ਰਹੇ ਸੀ, ਉਹ ਇੱਕ ਚੰਗੀ ਸਿਆਸੀ ਸ਼ਖਸੀਅਤ ਵਜੋਂ ਉੱਭਰ ਰਹੀ ਸੀ। ਤਾਂ ਸ਼ਾਇਦ ਇਹੀ ਗੱਲ ਰਾਸ ਨਹੀਂ ਆਈ, ਪਰ ਜੋ ਅੱਜ ਇੱਥੇ ਕੀਤਾ ਗਿਆ ਉਸ ਨੂੰ ਸਿੱਧੇ ਤੌਰ ਤੇ ਅਦਾਲਤ ਦੀ ਤੋਹੀਨ ਮੰਨਿਆ ਜਾਊਗਾ ਔਰ ਇਹ ਮਾਮਲਾ ਅਦਾਲਤ ਵਿੱਚ ਵੀ ਅੱਜ ਉਠਾਇਆ ਜਾਣਾ, ਕਿਉਂਕਿ ਗੌਰਵ ਵਲਟੋਹਾ ਨੇ ਔਰ ਉਹਨਾਂ ਦੇ ਵਕੀਲ ਜੇਐਸ ਢਿੱਲੋਂ ਨੇ ਇਹ ਦਾਅਵਾ ਕੀਤਾ ਕਿ ਅਦਾਲਤ ਦੇ ਵਿੱਚ ਇਹ ਮਾਮਲਾ ਜਿਹੜਾ ਹੈ, ਇਹ ਮੁੱਦਾ ਜ਼ਰੂਰ ਚੱਕਿਆ ਜਾਊ, ਅਦਾਲਤ ਦੇ ਵਿੱਚ ਇਸ ਗੱਲ ਦਾ ਜਿਹੜਾ ਮਾਮਲਾ ਜ਼ਰੂਰ ਧਿਆਨ 'ਚ ਲਿਆਂਦਾ ਜਾਊਗਾ ਅਦਾਲਤ ਦੇ, ਤਾਂ ਜੋ ਉਹ ਪੁਲਿਸ ਅਧਿਕਾਰੀ ਜਿਨ੍ਹਾਂ ਵੱਲੋਂ ਇਹ ਸਾਰੀ ਵਿਉਂਤ ਰਚੀ ਗਈ ਸੀ, ਜੋ ਵੀ ਇਹ ਰਣਨੀਤੀ ਘੜੀ ਗਈ ਸੀ, ਜ਼ਰੂਰ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਲਾਜ਼ਮੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਇਹ ਸਾਰੀ ਖੇਡ ਇੱਥੇ ਰਚੀ ਗਈ ਹੈ ਉਹ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ 'ਚ ਜ਼ਰੂਰ ਨਜ਼ਰ ਆ ਰਹੀ ਹੈ।
ਤਾਂ ਬਿਲਕੁਲ ਲਾਜ਼ਮੀ ਤੌਰ ਦੇ ਉੱਤੇ ਜਿਹੜੇ ਦਰਸ਼ਕ ਸਾਡੇ ਨਾਲ ਹੁਣ ਜੁੜੇ ਨੇ, ਉਹਨਾਂ ਦੇ ਨਾਲ ਅਪਡੇਟ ਸਾਂਝੀ ਕਰ ਦਿੰਦੇ ਆ ਕਿ ਤਰਨਤਾਰਨ ਕੋਰਟ ਦੇ ਵਿੱਚ ਅਕਾਲੀ ਆਗੂ ਕੰਚਨਪ੍ਰੀਤ ਦੀ ਪੇਸ਼ੀ ਜਾਰੀ ਹੈ।
ਜੀ ਅਮਨ।
ਕੰਚਨਪ੍ਰੀਤ ਕੌਰ ਦੀ ਕੋਰਟ ਦੇ ਵਿੱਚ ਪੇਸ਼ੀ ਚੱਲ ਰਹੀ ਹੈ। ਤਾਂ ਕੰਚਨਪ੍ਰੀਤ ਕੌਰ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਅਤੇ ਕੰਚਨਪ੍ਰੀਤ ਕੌਰ ਦੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਵੀ ਪਹੁੰਚੇ ਹੋਏ ਨੇ। ਤਾਂ ਬੀਤੇ ਕੱਲ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਹੋਈ ਸੀ। ਤਾਂ ਮੇਰੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ ਵੀ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਤੇ ਜਾਣਕਾਰੀ ਸਾਂਝੀ ਕਰ ਰਹੇ ਨੇ। ਤਾਂ ਮਨਿੰਦਰ, ਲਾਜ਼ਮੀ ਤੌਰ ਦੇ ਉੱਤੇ ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਖੜੇ ਹੋ ਜਾਂਦੇ ਨੇ ਕਿ ਆਖਰ ਕਿਵੇਂ ਇੱਕ ਉਹ ਲੀਡਰ ਜਿਹੜਾ ਉੱਠਦਾ ਹੋਇਆ ਨਜ਼ਰ ਆ ਰਿਹਾ ਹੈ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ, ਜਿਸ ਨੇ ਕਮਾਲ ਕਰਕੇ ਵਿਖਾ ਦਿੱਤਾ, ਹਾਲਾਂਕਿ ਪੂਰਾ ਜ਼ੋਰ ਲੱਗਿਆ ਹੈ ਸਰਕਾਰ ਦਾ ਇਸ ਸੀਟ ਨੂੰ ਜਿੱਤਣ ਦੇ ਲਈ, ਵਕਾਰ ਦਾ ਸਵਾਲ ਸੀ ਸਰਕਾਰ ਦਾ, ਤੇ ਇਸ ਤੋਂ ਦੋ ਰਾਹੇ ਨਹੀਂ ਹੋ ਸਕਦਾ, ਦੋ ਚਿੱਤੀ ਨਹੀਂ ਹੋ ਸਕਦੀ ਕਿ ਸਰਕਾਰੀ ਤੰਤਰ ਨੇ ਸਰਕਾਰੀ ਮਸ਼ੀਨਰੀ ਦੀ ਵਰਤੋਂ ਨਹੀਂ ਕੀਤੀ, ਕਿਉਂਕਿ ਜਿਸ ਤਰੀਕੇ ਦੇ ਨਾਲ ਚੋਣ ਕਮਿਸ਼ਨ ਨੇ ਡਾਕਟਰ ਰਵਜੋਤ ਕੌਰ ਗਰੇਵਾਲ ਨੂੰ ਸਸਪੈਂਡ ਕੀਤਾ ਹੈ, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਡੀਜੀਪੀ ਦੀ ਤਰਨਤਾਰਨ ਚੋਣ ਦੇ ਵਿੱਚ ਪੁਲਿਸ ਦੀ ਭੂਮਿਕਾ ਨੂੰ ਲੈ ਕੇ ਜਵਾਬ ਤਲਬੀ ਹੋਈ ਹੈ, ਇਸ ਤੋਂ ਤਾਂ ਸਰਕਾਰ ਮੁੱਕਰ ਨਹੀਂ ਸਕਦੀ। ਲਾਜ਼ਮੀ ਤੌਰ ਦੇ ਉੱਤੇ ਜੇਕਰ ਕਿਤੇ ਕੋਈ ਗੱਲ ਹੋਈ ਹੈ, ਉਸੇ ਆਧਾਰ ਦੇ ਉੱਤੇ ਚੋਣ ਕਮਿਸ਼ਨ ਨੇ ਕਾਰਵਾਈ ਕੀਤੀ, ਪਰ ਉਸ ਦੇ ਬਾਵਜੂਦ ਹੁਣ ਇਹ ਕਾਰਵਾਈਆਂ ਚੋਣ ਜਿੱਤਣ ਤੋਂ ਬਾਅਦ।
ਆ ਦੇਖੋ ਅਮਨ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਸ਼ਾਇਦ ਇਸ ਦਾ ਇੱਕੋ ਇੱਕ ਮੰਤਵ ਨਜ਼ਰ ਆ ਰਿਹਾ ਹੈ ਕਿ ਨੇੜੇ ਭਵਿੱਖ ਦੇ ਵਿੱਚ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਆ ਰਹੀਆਂ, ਤਾਂ ਜ਼ਾਹਰ ਜਿਹੀ ਗੱਲ ਹੈ ਜਿੱਡੀ ਜ਼ਬਰਦਸਤ ਟੱਕਰ, ਜਿੰਨਾ ਫਸਵਾਂ ਮੁਕਾਬਲਾ ਜ਼ਿਮਨੀ ਚੋਣ ਦੇ ਲਈ ਹੋਇਆ ਹੈ, ਕਿਉਂਕਿ ਜ਼ਿਮਨੀ ਚੋਣ ਆਮ ਤੌਰ ਤੇ ਸੱਤਾਧਾਰੀ ਧਿਰ ਦੇ ਜੇਬ 'ਚ ਮੰਨੀ ਜਾਂਦੀ ਹੈ।
ਹੂੰ
ਆਮ ਤੌਰ ਤੇ ਹੀ ਮੰਨਿਆ ਜਾਂਦਾ ਹੈ ਕਿ ਜ਼ਿਮਨੀ ਚੋਣ ਮੌਜੂਦਾ ਜਿਹੜੀ ਸਰਕਾਰ ਹੁੰਦੀ ਹੈ ਉਹ ਬੜੀ ਆਸਾਨੀ ਨਾਲ ਜਿੱਤਦੀ ਹੈ, ਪਰ ਇੱਥੇ ਸਰਕਾਰ ਨੂੰ ਅੱਡੀ ਚੋਟੀ ਦਾ ਜ਼ੋਰ ਲਾਣਾ ਪਿਆ। ਇੱਥੇ aam aadmi party ਦੇ ਆਗੂਆਂ ਨੂੰ ਇਹ ਬਿਆਨ ਦੇਣਾ ਪਿਆ, ਸਾਮ ਦਾਮ ਦੰਡ ਭੇਦ ਜੋ ਮਰਜ਼ੀ ਕਰੋ, ਹਰ ਹਾਲ 'ਚ ਚੋਣ ਜਿੱਤੋ। ਔਰ ਉਸ ਦਾ ਨਤੀਜਾ ਵੀ ਦੇਖਣ ਨੂੰ ਮਿਲਿਆ, ਅਨੇਕਾਂ ਪਰਚੇ ਹੋਏ, ਅਨੇਕਾਂ ਗ੍ਰਿਫਤਾਰੀਆਂ ਹੋਈਆਂ, ਇੱਥੋਂ ਤੱਕ ਕਿ ਜਿਹੜੇ ਪੋਲਿੰਗ ਏਜੰਟ ਸੀ ਉਹਨਾਂ ਨੂੰ ਵੀ ਪੋਲਿੰਗ ਸਟੇਸ਼ਨ ਦੇ ਅੰਦਰ ਦਾਖਲ ਨਹੀਂ ਹੋਣ ਦਿੱਤਾ ਗਿਆ। ਅਸੀਂ ਉਹ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਸੀਗੀਆਂ। ਤੋਂ ਕਿਤੇ ਨਾ ਕਿਤੇ ਮੰਤਵ ਇਹੀ ਨਜ਼ਰ ਆ ਰਿਹਾ ਕਿ ਜਿਹੜੀ ਟੱਕਰ ਜਿਹੜੀ ਜ਼ਿਮਨੀ ਚੋਣ ਦੇ ਵਿੱਚ ਮਿਲੀ ਹੈ, ਜਿੰਨਾ ਜ਼ੋਰ ਜ਼ਿਮਨੀ ਚੋਣ ਚ ਲਾਣਾ ਪਿਆ, ਜੇਕਰ ਉਹੀ ਜ਼ੋਰ ਹੁਣ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚ ਲਾਣਾ ਪਿਆ ਤੇ ਜਿਹੜਾ ਕਿ ਲੋਕਾਂ ਦੇ ਵਿੱਚ ਹੁਣ ਰੋਸ ਹੋਰ ਜ਼ਿਆਦਾ ਵੱਧ ਚੁੱਕਿਆ ਹੈ, ਲੱਗ ਰਿਹਾ ਕਿ ਹੁਣ ਹੋਰ ਵੱਡੀ ਚੁਣੌਤੀ ਮਿਲ ਸਕਦੀ ਹੈ, ਤਾਂ ਉਸ ਨੂੰ ਉਸ ਦੇ ਮੱਦੇਨਜ਼ਰ ਸ਼ਾਇਦ ਇਹ ਰਣਨੀਤੀ ਤਿਆਰ ਕੀਤੀ ਗਈ ਹੈ ਕਿ ਦਬਾਅ ਵਧਾਇਆ ਜਾਵੇ, ਦਹਿਸ਼ਤ ਵਧਾਈ ਜਾਵੇ।
ਹੂੰ
ਕਿਉਂਕਿ ਚੋਣਾਂ ਵਾਲੇ ਦਿਨ ਤੁਸੀਂ ਦੇਖੋ ਕਿ ਦੋ ਹਜ਼ਾਰ ਬਾਈ ਨਾਲੋਂ ਲਗਭਗ ਚਾਰ ਸਾਢੇ ਚਾਰ ਪ੍ਰਤੀਸ਼ਤ ਪੋਲਿੰਗ ਘੱਟ ਹੋਈ ਸੀ, ਜਿਸ ਦਾ ਇੱਕ ਮੰਤਵ, ਇੱਕ ਕਾਰਨ ਨਜ਼ਰ ਆ ਰਿਹਾ ਸੀ, ਜੋ ਜਿੰਨਾ ਕਿ ਅਸੀਂ ਚੋਣ ਪ੍ਰਚਾਰ ਦੇ ਵਿੱਚ ਵੱਖ-ਵੱਖ ਪਿੰਡਾਂ 'ਚ ਗਏ ਔਰ ਉਸ ਤੋਂ ਬਾਅਦ ਵੋਟਾਂ ਵਾਲੇ ਦਿਨ ਵੀ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਗਰਾਊਂਡ ਜ਼ੀਰੋ ਤੇ ਅਸੀਂ ਤਸਵੀਰਾਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ ਕਿ ਜੋ ਦਹਿਸ਼ਤ ਦਾ ਮਾਹੌਲ ਸਿਰਜਿਆ ਗਿਆ ਸੀ, ਜੋ ਪਰਚੇ ਕੀਤੇ ਗਏ ਸੀ, ਜੋ ਗ੍ਰਿਫਤਾਰੀ ਕੀਤੀ ਗਈ ਸੀ, ਉਸ ਦਾ ਅਸਰ ਇਹ ਦੇਖਣ ਨੂੰ ਮਿਲਿਆ ਸੀ ਕਿ ਮਾਪਿਆਂ ਨੇ, ਲੋਕਾਂ ਨੇ ਆਪਣੇ ਨੌਜਵਾਨ ਬੱਚਿਆਂ ਨੂੰ ਘਰਾਂ 'ਚ ਉਸ ਦਿਨ ਬਾਹਰ ਨਹੀਂ ਨਿਕਲਣ ਦਿੱਤਾ।
ਜੀ ਜੀ ਮਨਿੰਦਰ।
ਇਹੀ ਕਾਰਨ ਸੀ ਕਿ ਨੌਜਵਾਨ ਵੋਟਰ ਜਿਹੜੇ ਹੈ ਉਹ ਆਪਣੇ ਵੋਟ ਪਾਉਣ ਦੇ ਅਧਿਕਾਰ ਦੀ ਵਰਤੋਂ ਨਹੀਂ ਕਰ ਪਾਏ, ਕਿਉਂਕਿ ਇੱਕ ਮਾਹੌਲ ਇਹੋ ਜਿਹਾ ਸਿਰਜ ਦਿੱਤਾ ਗਿਆ ਕਿ ਜੋ ਕੋਈ ਖੁੱਲ੍ਹ ਕੇ ਅਕਾਲੀ ਦਲ ਲਈ ਪ੍ਰਚਾਰ ਕਰੂ, ਜੋ ਕੋਈ ਵੋਟ ਪਾਉਣ ਲਈ ਨਿਕਲੂਗਾ, ਉਸ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ।
ਜੀ ਮਨਿੰਦਰ,
ਇਹ ਇੱਕ ਮੈਸੇਜ ਜਿਹੜਾ ਨਾ ਉਹ ਸਪਰੈਡ ਕੀਤਾ ਜਾ ਚੁੱਕਾ ਸੀ ਵੱਖ-ਵੱਖ ਗ੍ਰਿਫਤਾਰੀਆਂ, ਵੱਖ-ਵੱਖ ਪਰਚਿਆਂ ਤੋਂ ਬਾਅਦ, ਜਿਸ ਦਾ ਅਸਰ ਦੇਖਣ ਨੂੰ ਮਿਲਿਆ ਸੀ। ਸ਼ਾਇਦ ਹੁਣ ਵੀ ਉਸੇ ਰਣਨੀਤੀ ਤਹਿਤ ਇਹ ਪਰਚੇ ਕੀਤੇ ਗਏ, ਕੰਚਨਪ੍ਰੀਤ ਨੂੰ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਕੋਰਟ ਦਾ ਆਦੇਸ਼ ਸੀ। ਚਾਰ ਮਾਮਲਿਆਂ ਦੇ ਵਿੱਚ ਪਹਿਲਾਂ ਤੋਂ ਨਾਮਜ਼ਦ ਹੈ ਕੰਚਨਪ੍ਰੀਤ, ਪਰ ਅਦਾਲਤ ਵੱਲੋਂ ਐਂਟਰਿਮ ਬੇਲ ਦਿੱਤੀ ਗਈ ਸੀਗੀ, ਅੰਤਿਮ ਜ਼ਮਾਨਤ ਦਿੱਤੀ ਗਈ ਸੀ। ਔਰ ਕੋਰਟ ਦਾ ਆਦੇਸ਼ ਹੋਇਆ ਜਦੋਂ ਮਜੀਠਾ ਥਾਣੇ ਵਿੱਚ ਉਹ ਚਾਰ ਸੌ ਵੀਹ ਦਾ ਮਾਮਲਾ ਦਰਜ ਸੀ ਤਾਂ ਉਸ ਦੇ ਵਿੱਚ ਦੋ ਹੋਰ ਧਾਰਾਵਾਂ ਜੋੜੀਆਂ ਗਈਆਂ, ਜਿਸ ਤੇ ਚਲਦਿਆਂ ਕੋਰਟ ਵੱਲੋਂ ਆਦੇਸ਼ ਹੋਇਆ ਕਿ ਜਾ ਕੇ ਤਫਤੀਸ਼ 'ਚ ਸ਼ਾਮਲ ਹੋ।
ਠੀਕ ਹੈ ਜੀ। ਜੀ ਜੀ ਮਨਿੰਦਰ।
ਤਾਂ ਉਸ ਤੋਂ ਬਾਅਦ ਝਬਾਲ ਥਾਣੇ ਦੇ ਦਰਜ ਮਾਮਲੇ ਵਿੱਚ ਨਾਮ ਜਿਹੜਾ ਹੈ ਉਸ ਦਾ ਦਰਜ ਕਰਕੇ ਐਡ ਔਨ ਕਰਕੇ ਤੇ ਧਾਰਾ ਇੱਕ ਸੌ ਗਿਆਰਾਂ ਜਿਹੜੀ ਹੈ ਉਹ ਵੀ ਐਡ ਕੀਤੀ ਗਈ ਨਾਨ ਬੇਲੇਬਲ, ਤੇ ਉਸ ਤੋਂ ਬਾਅਦ ਹਿਰਾਸਤ 'ਚ ਲਿਆ ਕੇ ਅੱਜ ਪੇਸ਼ ਕੀਤਾ ਗਿਆ।
ਜੀ ਠੀਕ ਹੈ ਜੀ, ਬਿਲਕੁਲ
ਤਾਂ ਹੁਣ ਨਜ਼ਰ ਇਸੇ ਗੱਲ ਤੇ ਬਣੀ ਰਹਿਣੀ ਹੈ ਕਿ ਹੁਣ ਆਖਰਕਾਰ ਅੱਜ ਕੋਰਟ ਫੈਸਲਾ ਕੀ ਦਿੰਦੀ ਹੈ।
ਬਿਲਕੁਲ ਬਿਲਕੁਲ ਲਾਜ਼ਮੀ ਤੌਰ ਦੇ ਉੱਤੇ ਮਨਿੰਦਰ, ਇਸ ਦੇ ਉੱਤੇ ਨਜ਼ਰ ਜਿਹੜੀ ਹੈ ਉਹ ਸਾਡੀ ਬਣੀ ਰਹੇਗੀ।
ਕਿ ਪੁਲਿਸ ਦੀ ਮੰਗ
ਮਨਿੰਦਰ, ਤੁਸੀਂ ਬਣੇ ਰਹੋ, ਤੁਹਾਡੇ ਕੋਲੋਂ ਅਪਡੇਟ ਲਵਾਂਗੇ। ਪਰ ਫਿਲਹਾਲ Kanchanpreet Kaur, ਜਿਨ੍ਹਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ ਗਿਆ ਹੈ ਤੇ ਉਹਨਾਂ ਦੀ ਪੇਸ਼ੀ ਜਾਰੀ ਹੈ, ਕੀ ਕੁਝ ਫੈਸਲਾ ਅਦਾਲਤ ਦਾ ਪੇਸ਼ੀ ਤੋਂ ਬਾਅਦ ਵੇਖਣ ਨੂੰ ਮਿਲੇਗਾ, ਇਸ ਬਾਰੇ ਵੀ ਅਪਡੇਟ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਇੱਥੇ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ, ਜਲਦ ਹਾਜ਼ਰ ਹੋਵਾਂਗੇ।
ਸਸਤੇ ਵਾਲੇ ਪਾਏ ਮਸਾਲੇ, ਸਵਾਦ ਹੋਇਆ ਖਰਾਬ। ਇੱਧਰ ਕੀਮਤੀ ਲਾਲ ਨੂੰ ਵੇਖੋ, ਖਾਣਾ ਬਣਿਆ ਕਮਾਲ। ਐਮ ਡੀ ਐਚ ਦੀ ਹਲਦੀ ਮਿਰਚਾਂ ਧਨੀਆ ਕਰੇ ਕਮਾਲ ਕਮਾਲ।